ਕਹਿੰਦਾ ਹੈਗਾ, ਅੱਜ ਮਾਤਾ ਕੰਮ ਦੇਵਾਂਗੇ, ਕੱਲ ਨੂੰ ਮਾਤਾ ਕੰਮ ਦੇਵਾਂਗੇ, ਪ੍ਰੋਜੈਕਟ ਹੈ ਨਹੀਂਗਾ। ਜਿਹੜੇ ਸਰਪੰਚਾਂ ਦੇ ਬੰਦੇ ਉਹਨਾਂ ਵਾਸਤੇ ਹੈਗਾ ਪ੍ਰੋਜੈਕਟ, ਉਹ ਰਿਸ਼ਵਤ ਦਿੰਦੇ ਇਹਨਾਂ ਨੂੰ। ਦੋ ਮਹੀਨੇ ਤਿੰਨ ਹੋ ਗਏ ਸਾਨੂੰ ਕੰਮ ਕੀਤੇ ਨੂੰ, ਸਾਡੇ ਪੈਸੇ ਨਹੀਂ ਪਏ। ਮੁਲਾਜ਼ਮ ਦੀ ਇੱਕ ਮਹੀਨਾ ਤਨਖਾਹ ਨਾ ਆਵੇ, ਇਹਨਾਂ ਦਾ ਰਾਟ ਨਿਕਲ ਜਾਂਦਾ। ਅਸੀਂ ਬੱਚੇ ਕਿੱਥੋਂ ਪਾਲ ਗਏ? ਅੱਸੀ ਅੱਸੀ ਹਜ਼ਾਰ ਤਨਖਾਹ ਲੈਂਦੇ, ਹਜੇ ਵੀ ਰਿਸ਼ਵਤਾਂ ਭਾਲਦੇ ਆ। ਐਮਐਲਏ ਤਾਂ ਬਸ ਸਰਪੰਚਾਂ ਦਾ। ਵੋਟਾਂ ਵੇਰੀ ਮੈਂ ਚ- ਅਸੀਂ ਉਹਨਾਂ ਦੇ ਹੈਗੇ ਆ, ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਅਸੀਂ ਉਹਨਾਂ ਦੇ ਕਦੋਂ।
ਰੀਨਾ ਮੈਡਮ ਗਈ ਆ ਉੱਥੇ ਕੋਠੇ ਲਿਖਣ ਗਈ ਆ, ਇਹਨੇ ਮੇਰੇ ਕੋਲ ਇਹ ਗੱਲ ਕਹੀ ਆ, ਕੋਠਾ ਮੈਂ ਤਾਂ ਲਿਖੂੰਗੀ ਦਸ ਹਜ਼ਾਰ ਰੁਪਈਆ ਦਿਓ।
ਉਦੋਂ ਉਦੋਂ ਮਾ- ਮਾਮੀ ਚਾਚੀ ਕਹਿ ਲੈਂਦੇ ਆ, ਉਦੋਂ ਵੋਟਾਂ ਲੈ ਲੈਂਦੇ, ਵੋਟਾਂ ਤੋਂ ਪਾਸੇ ਮੁੜ ਕੇ ਮੁੜ ਕੇ ਪੁੱਤ ਸੁਣਦੇ ਨੀ ਸਾਡੀ।
ਅਸੀਂ ਗਰੀਬ ਬੰਦੇ ਆ ਜੀ, ਸਾਨੂੰ ਕਲਪਦਿਆਂ ਨੂੰ ਹੋ ਗਏ, ਸਾਨੂੰ ਸਿਰਫ ਪੰਜ ਦਿਨ ਦਾ ਕੰਮ ਦਿੱਤਾ ਛੇਆਂ ਮਹੀਨਿਆਂ ਦੇ ਵਿੱਚ।
ਤੇ ਅਸੀਂ ਤਿੰਨ ਸੌ ਦਿਹਾੜੀ ਲੈਣ ਨਾਲ ਬੱਚੇ ਪਾਲਦੀਆਂ। ਇਹ ਆ ਸਾਡੇ ਬਿਠਾਏ ਬੈਠੇ ਕੁਰਸੀਆਂ ਤੇ, ਜੇ ਸਾਡੀ ਅ, ਕੈਤ ਹੋਵੇ ਨਾ, ਇਹ ਕੁਰਸੀ ਤੇ ਨਹੀਂ ਬਹਿ ਸਕਦੇ।
ਕੋਈ ਮਿਹਨਤ ਕਰਨੀ ਸੀ।
ਅਸੀਂ ਅਸੀਂ ਕਾਹਤੋਂ ਮਿਹਨਤ ਕਰ ਗਏ ਜੀ? ਅਸੀਂ ਵੋਟਾਂ ਪਾਈਆਂ, ਅਸੀਂ ਕਾਹਤੋਂ ਕਾ ਮਿਹਨਤ ਕੱਢ ਗਏ ਹੈਂ? ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਲਾਤ ਜੀ ਬਹੁਤ ਜ਼ਿਆਦੇ ਮਾੜੇ ਆ, ਹੱਦੋਂ ਜ਼ਿਆਦੇ ਮਾੜੇ ਆ। ਇਹ ਸਾਨੂੰ ਆਂਦੇ ਆ ਸਾਡੇ ਤੇ ਪ੍ਰੈਸ਼ਰ ਆ, ਇਹ ਦੱਸਣ ਵੀ ਕਿਹਦਾ ਪ੍ਰੈਸ਼ਰ ਆ, ਅਸੀਂ ਉਹਦਾ ਜਾ ਕੇ ਬੂਹਾ ਖੜਕਾਈਏ।
ਕਿਹਦਾ ਲੱਗਦਾ ਤੁਹਾਨੂੰ ਪ੍ਰੈਸ਼ਰ?
ਪ੍ਰੈਸ਼ਰ ਇਹ ਤੇ ਜਈ ਦਈਏ ਦਾ। ਜਦੋਂ ਲੈਣੀਆਂ ਹੁੰਦੀਆਂ ਵੋਟਾਂ ਦਈਏ ਸਾਹਿਬ ਨੇ, ਉਦੋਂ ਘਰ ਘਰ ਆਣ ਕੇ ਹੱਥ ਬੰਨ੍ਹਦਾ ਏ, ਮੈਨੂੰ ਵੋਟਾਂ ਪਾਓ। ਸਾਡੀਆਂ ਵੋਟਾਂ ਨੂੰ ਅੱਜ ਬਣ ਚੁੱਕਾ ਏ, ਬਣ ਚੁੱਕਾ। ਅੱਜ ਸਾਡੇ ਹੀ ਪੈਰਾਂ ਦੇ ਥੱਲੋਂ ਉਹ ਮਿੱਟੀ ਘੜੀਸ ਰਿਹਾ। ਇਹ ਸਾਡੇ ਨੌਕਰ ਆ, ਇਹਨਾਂ ਦਾ ਹੱਕ ਆ ਸਾਡੇ ਘਰਾਂ 'ਚ ਜਾਣ ਦਾ। ਜਿਹੜੇ ਸਾਡੇ ਹੱਕ ਆ ਸਾਨੂੰ ਦਿੱਤੇ ਜਾਣ, ਜੇ ਸਾਡੇ ਹੱਕ ਨਾ ਸਾਨੂੰ ਦਿੱਤੇ, ਜਿੱਥੋਂ ਤੱਕ ਸਾਥੋਂ ਪਹੁੰਚਾਂਗਾ ਅਸੀਂ ਪਹੁੰਚਾਂਗੇ।
ਫੜ ਫੜ ਕੇ ਪੈਸੇ ਅਸੀਂ ਕੁੜੀਆਂ ਵਿਆਹੀਆਂ, ਫੜ ਫੜ ਕੇ ਹੀ ਅਸੀਂ ਆਪਦਾ ਕੋਠਾ ਮਾੜੇ ਮੋਟ ਪਾਏ ਆ। ਕੋਈ ਨਹੀਂ ਨਾ ਕੋ ਬੱਤੇ ਟਹਿਲ ਤੇ ਮੁੜ ਜਾਂਦੇ, ਉਹੀ ਪਾਲਟਕ ਵਾਲੇ ਹੀ ਪੁੱਤ, ਪਾਲਟਕ ਵਾਲਾ ਹੀ ਹਿਸਾਬ ਆ। ਕੋਈ ਨਹੀਂ ਦਿੰਦਾ।
ਇਹ ਜਿੰਨੇ ਮੁਲਾਜ਼ਮ ਆ ਜਿਹੜੇ ਅੱਡੋ ਅੱਡੀ ਕੰਮ ਚਲਾਉਂਦੇ ਆ, ਇਹਨਾਂ ਦੇ ਹਿੱਸੇ ਪੱਤੀਆਂ ਕੀਤੇ ਤਾਂ ਹੀ ਸਰਪੰਚਾਂ ਦੇ ਥਰੂ ਕੰਮ ਦਿੰਦੇ ਆ। ਇਹ ਜਿੰਨੇ ਮੁਲਾਜ਼ਮ ਆ ਇਹ ਖਰੀਦੇ ਗਏ ਆ, ਇਹ ਸਾਰੇ ਮੰਤਰੀਆਂ ਦੇ ਇਸ਼ਾਰਿਆਂ ਤੇ ਨੱਚਦੇ ਆ। ਗਰੀਬ ਦੀ ਕੌਣ ਸੁਣਦਾ? ਜਿਹਦੇ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਆਉਂਦੇ, ਹੱਥ ਬੰਨ੍ਹਦੇ ਤੁਰੇ ਆਉਂਦੇ ਆ, ਅਸੀਂ ਤੁਹਾਡੇ ਆਹ ਕੰਮ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਸਾਨੂੰ ਮਿੱਟੀ 'ਚ ਰੋਲ ਦਿੰਦੇ ਆ। ਅਸੀਂ ਆਪਦਾ ਹੱਕ ਮੰਗਦੇ, ਅਸੀਂ ਕੋਈ ਇਹਨਾਂ ਦੀਆਂ ਤਨਖਾਹਾਂ 'ਚ ਪੈਸਾ ਨਹੀਂ ਮੰਗਦੇ ਵੀ ਸਾਨੂੰ ਆਪਦੀਆਂ ਤਨਖਾਹਾਂ 'ਚ ਪੈਸਾ ਦਿਓ, ਅਸੀਂ ਆਪਦੀ ਮਿਹਨਤ ਦਾ ਪੈਸਾ ਮੰਗਦੇ ਆ।
ਤੇ ਦਈਏ ਨੂੰ ਵੀ ਪਾ ਕੇ ਵੇਖ ਲਈਆਂ, ਦਈਆ ਕਿਹੜਾ ਕੰਮ ਦੇਈ ਜਾਂਦਾ।
ਪਾਈਆਂ ਸੀ?
ਹਾਂਜੀ।
ਕਦੋਂ?
ਐਤਕੀ ਪਾਈਆਂ ਹੀ ਆ ਵੋਟਾਂ ਸਾਰੀਆਂ ਦਈਆਂ ਨੂੰ ਪਾਈਆਂ, ਤਾਈਆਂ ਤਾਂ ਸਾਨੂੰ ਕੰਮ ਦੇਈ ਜਾਂਦਾ। ਉਹ ਕਹਿੰਦੀ ਸਾਨੂੰ ਉਤਲਿਆਂ ਦਾ ਵੀ ਪ੍ਰੈਸ਼ਰ ਪਾਇਆ ਹੋਇਆ।
ਕਿੰਨਾ ਦਾ ਕਿੰਨਾ ਦਾ ਉਤਲੇ?
ਦਈਏ ਦਾ।
ਅੱਛਾ।
ਅਸੀਂ ਕੰਮ ਨਹੀਂ ਦੇ ਸਕਦੇ ਆਂਦੇ।
ਪੱਖੇ ਅ, ਕੱਲੇ ਕੁਰਸੀਆਂ ਨੂੰ ਅ, ਠੰਡਿਆਂ ਕਰ ਰਹੇ ਨੇ ਕਿ ਵੀਡੀਓ ਸਾਹਿਬ ਜਦੋਂ ਆਉਣ ਉਹਨਾਂ ਦੀਆਂ ਕੁਰਸੀਆਂ ਆਉਂਦਿਆਂ ਨੂੰ ਠੰਡੀਆਂ ਰਹਿਣ।
ਨਰੇਗਾ ਦੇ ਕਾਮੇ ਘੱਲ ਖੁਰਦ ਬਲਾਕ ਫਿਰੋਜ਼ਪੁਰ ਦਿਹਾਤੀ ਪਹੁੰਚੇ ਨੇ। ਕਾਫੀ ਅ, ਪਿੰਡਾਂ ਦੇ ਜਿਹੜੇ ਇਹ ਵਰਕਰ ਨੇ, ਹੱਥਾਂ 'ਚ ਕਾਗਜ਼ ਲੈ ਕੇ, ਨਾਲ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਬੀਬੀਆਂ, ਭੈਣਾਂ, ਬੰਦੇ ਇੱਥੇ ਬਜ਼ੁਰਗ ਪਹੁੰਚੇ ਨੇ। ਪੂਰੀ ਗੱਲ ਜਾਣ ਲੈਂਦੇ ਆ, ਕੀ ਗੱਲ ਆ, ਇੰਨੇ ਅ, ਲੋਕ ਇੱਥੇ ਸਰਕਾਰੀ ਦਫ਼ਤਰ 'ਚ ਪਹੁੰਚੇ ਹੋ, ਕੀ ਗੱਲ ਹੋ ਗਈ ਹੈ?
ਕੱਲ ਕਿਉਂਕਿ ਸਾਨੂੰ ਛੇ ਮਹੀਨੇ ਹੋ ਗਏ ਜੀ, ਅਸੀਂ ਗਰੀਬ ਬੰਦੇ ਆ ਜੀ, ਸਾਨੂੰ ਕਲਪਦਿਆਂ ਨੂੰ ਹੋ ਗਏ। ਸਾਨੂੰ ਸਿਰਫ ਪੰਜ ਦਿਨ ਦਾ ਕੰਮ ਦਿੱਤਾ ਛੇ ਮਹੀਨਿਆਂ ਦੇ ਵਿੱਚ, ਸਿਰਫ ਪੰਜ ਦਿਨ ਦਾ ਕੰਮ ਕੀਤਾ ਲੋਕਪਾਲ ਦੇ ਆਰਡਰਾਂ ਦੇ ਨਾਲ।
ਹੂੰ
ਲੋਕਪਾਲ ਦੇ ਆਰਡਰਾਂ ਦੀ ਸਾਡੇ ਕੋਲ ਕਾਪੀ ਵੀ ਹੈਗੀ ਆ, ਜਿਹੜੀ ਲੋਕਪਾਲ ਨੇ ਸਾਨੂੰ ਕਾਪੀ ਦਿੱਤੀ ਹੋਈ ਆ, ਜਿਹਦੇ ਵਿੱਚ ਇਹ ਦੱਸਿਆ, ਉਹ ਕਹਿੰਦੇ ਤੁਸੀਂ ਦਿਖਾਇਆ ਜੋ ਜਾ ਕੇ ਪ੍ਰਸ਼ਾਸਨ ਨੂੰ ਤੇ ਤੁਹਾਨੂੰ ਕੰਮ ਦੇਣਗੇ। ਜੋ ਕਿ ਅਸੀਂ ਕਾਪੀ ਦਿਖਾਈ ਆ, ਸਾਨੂੰ ਕੰਮ ਤੋਂ ਮਨਾ ਕੀਤਾ ਗਿਆ। ਮੈਡਮ ਸਾਡੇ ਪਿੰਡ ਗਏ ਸੀ, ਕਲਾਸ ਪਿੰਡ ਨਾਮ ਭਰ ਕੇ ਲਏ ਆ। ਆਮ ਪਾਰਟੀ ਦੇ ਬੰਦਿਆਂ ਦਾ ਨਾਮ ਭਰਿਆ ਉਹਨਾਂ ਨੇ ਤੇ ਦੂਜੇ ਬੰਦਿਆਂ ਦਾ ਨਾਮ ਨਹੀਂ ਭਰਿਆ ਉਹਨਾਂ ਨੇ।
ਹੂੰ ਤੁਸੀਂ ਹੋਰ ਪਾਰਟੀ ਦੇ ਜੀ?
ਨਹੀਂ ਜੀ, ਅਸੀਂ ਹੈ ਸਾਰੇ ਆ, ਪਰ ਉਹ ਕਹਿੰਦੇ ਵੀ ਜਿਹੜਾ ਸਰਪੰਚ ਦੇ ਥਰੂ ਕੰਮ ਕਰੂਗਾ ਉਹਨਾਂ ਦਾ ਹੀ ਕੰਮ ਕੱਢਾਂਗੇ, ਦੂਜੇ ਬੰਦੇ ਦਾ ਕੰਮ ਬਿਲਕੁਲ ਨਹੀਂ ਕੱਢਾਂਗੇ ਅਸੀਂ।
ਹੂੰ
ਤੇ ਸਾਡਾ ਜਿਹੜਾ ਸਾਡੇ ਆਪਦਾ ਪ੍ਰਧਾਨ ਚੁਣਿਆ ਹੋਇਆ, ਜਿਹੜੇ ਮੰਨ ਲਾ ਪਬਲਿਕ ਨੇ ਮੇਟ ਚੁਣਿਆ ਹੋਇਆ ਹੈ, ਇਹ ਅਧਿਕਾਰ ਪਬਲਿਕ ਨੂੰ ਹੁੰਦਾ ਮੇਟ ਚੁਣਦਾ ਕਿ ਇਹ ਸਰਪੰਚਾਂ ਨੂੰ ਹੁੰਦਾ ਚੁਣਦਾ ਜੀ?
ਹੂੰ ਹੂੰ
ਪਬਲਿਕ ਨੂੰ ਚੁਣਦਾ ਹੁੰਦਾ। ਪਬਲਿਕ ਨੇ ਆਪਣਾ ਮੇਟ ਚੁਣਿਆ ਹੋਇਆ ਵੱਖਰਾ। ਉਹ ਕਹਿੰਦੇ ਵੀ ਇਹ ਸਾਲ ਤੋਂ ਕੰਮ ਕਰ ਰਹੇ ਆ ਮੇਟ, ਜਿਵੇਂ ਦੋ ਸਾਲ ਤੋਂ ਕੰਮ ਕਰ ਰਹੇ ਆ ਮੇਟ ਸਾਡੇ ਨਾਲ, ਹੁਣ ਇਹਨੂੰ ਮੇਟ ਕੱਟ ਕੇ ਤੇ ਕਹਿੰਦੇ ਨਹੀਂ ਸਰਪੰਚ ਦੇ ਨਾਲ ਤੁਸੀਂ ਥਰੂ ਕੰਮ ਕਰੋ। ਅਸੀਂ ਇਹ ਨਹੀਂ ਚਾ- ਚਾਹੁੰਦੇ ਜੀ ਵੀ ਸਾਨੂੰ ਵੀ ਕੰਮ ਇਦਾਂ ਦਿੱਤਾ ਜਾਵੇ, ਸਾਨੂੰ ਕੰਮ ਆਪਦਾ ਦਿੱਤਾ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ।
ਅੱਛਾ, ਜਿਹੜੀ ਸਕੀਮ ਹੈ ਇਹ ਤਾਂ ਸੈਂਟਰ ਸਰਕਾਰ ਦੀ ਆ, ਪਰ ਤੁਹਾਨੂੰ ਕਿਉਂ ਅ, ਰੋਕਿਆ ਜਾ ਰਿਹਾ ਕੰਮ ਤੋਂ?
ਇਹ ਜੀ ਰਾਜਨੀਤੀ ਆ, ਰਾਜਨੀਤੀ ਪ੍ਰੈਸ਼ਰ ਪਾਉਂਦੀ ਇਹਨਾਂ ਤੇ, ਅਫਸਰਾਂ ਤੇ, ਤੇ ਅਫਸਰ ਉਹਨਾਂ ਦਾ ਦਬਾਅ ਮੰਨਦੇ ਆ ਜੀ। ਇਹ ਦਬਾਅ ਦੇ ਨਾਲ ਸਾਡਾ ਕੰਮ ਨਹੀਂ ਕਰਦੇ ਪਏ ਜੀ।
ਕਿਹੜੇ ਰਾਜਨੀਤਿਕ ਦਾ ਅ, ਦਬਾਅ ਲੱਗਦਾ ਤੁਹਾਨੂੰ?
ਇਹ ਸਾਨੂੰ mla ਸਾਹਿਬ ਦਾ ਹੀ ਦਬਾਅ ਜੀ ਇਹਨਾਂ ਤੇ ਇਹਨਾਂ ਤੇ ਜੀ।
ਕਿਹੜਾ ਹਲਕਾ ਕਿਹੜਾ ਤੁਹਾਡਾ?
ਪਿੰਡ ਕੱਲ ਖੁਰਦ ਬਲਾਕ ਆ ਤੇ ਦਿਹਾਤੀ ਹਲਕਾ ਫਿਰੋਜ਼ਪੁਰ।
ਅੱਛਾ, ਹੁਣ ਤੁਸੀਂ ਇੱਥੇ ਆਏ ਹੋ ਦਫ਼ਤਰ 'ਚ, ਕੋਈ ਕੀਤੀ ਗੱਲਬਾਤ?
ਨਹੀਂ ਜੀ, ਇਹ ਕਰਦੇ ਆ ਅਫਸਰਾਂ ਨਾਲ ਗੱਲਬਾਤ ਤੇ ਸਾਡੇ ਪਿੰਡੋਂ ਇਹ ਮੁੜ ਕੇ ਆਏ ਆ, ਸਾਡਾ ਨਾਂ ਨਹੀਂ ਭਰਦੇ ਪਏ, ਸਾਨੂੰ ਕੰਮ ਦੇ ਹੀ ਨਹੀਂ ਰਹੇ ਜੀ, ਸਾਨੂੰ ਤਾਂ ਨਾ ਹੀ ਕਰੀ ਜਾਂਦੇ, ਬਸ ਲਾਰੇ ਹੀ ਲਾਈ ਜਾਂਦੇ। ਛੇ ਮਹੀਨੇ ਹੋ ਗਏ, ਅੱਜ ਕਰਦੇ ਭਲਕ ਕਰਦੇ, ਅੱਜ ਕੱਲ੍ਹ ਦੇ ਭਲਕ ਕਰਦੇ, ਬਸ ਛੇ ਮਹੀਨੇ ਵਿੱਚ ਕਿਸੇ ਨੂੰ ਪੁੱਛ ਕੇ ਦੇਖੋ, ਛੇ ਮਹੀਨੇ ਹੋ ਗਏ, ਬਿਲਕੁਲ ਉਵੇਂ ਹੀ ਫਿਰਦੇ ਲੋਕ।
ਹੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਕੰਮ?
ਕੰਮ ਬਸ ਹੀ ਇਹਨਾਂ ਦਾ ਜਿਹੜੀ ਅ, ਮਨਸ਼ਾ ਵਾ ਵੀ ਇਹਨਾਂ ਨੇ ਸਰਪੰਚਾਂ ਦੀ ਲੇਬਰਾਂ ਨੂੰ ਵੀ ਕੰਮ ਦੇਣਾ ਜਿੰਨਾ ਵੀ ਦੇਣਾ ਵਾ। ਤੇ ਅਸੀਂ ਕਾਫੀ ਲੰਮੇ ਸਮੇਂ ਤੋਂ ਪੂਰੀ ਇਮਾਨਦਾਰੀ ਨਾਲ ਆਪਦਾ ਕੰਮ ਕਰਦੇ ਪਏ ਆ, ਕਾਫੀ ਪੰਜ ਛੇ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਤੇ ਹੁਣ ਆਣ ਕੇ ਸਾਨੂੰ ਇਹ ਜ਼ਿਆਦਾ ਹੀ ਖਰਾਬ ਕਰਨ ਲੱਗ ਪਏ ਆ। ਗੇੜੇ ਸਾਡੇ ਬਹੁਤ ਮਰਵਾਉਂਦੇ ਆ ਤੇ ਸਾਨੂੰ ਜੇ ਅਸੀਂ ਹੁਣ ਫਿਰੋਜ਼ਪੁਰੋਂ ਚੱਲ ਕੇ ਸਾਈਨ ਕਰਵਾ ਕੇ ਲਿਆਉਂਦੇ ਆ, ਜੇ ਅਸੀਂ ਰੇਲਵੇ ਦਾ ਕੰਮ ਕਢਵਾਉਣਾ ਤਾਂ ਸਾਈਨ ਸਾਡੇ ਕਰਵਾਏ ਐਵੇਂ ਜਾਂਦੇ ਆ, ਬਸ ਡਿਮਾਂਡ ਫੜ ਕੇ ਰੱਖ ਲੈਣੀ ਆ, ਕੰਮ ਇਹਨਾਂ ਨੇ ਕੱਢ ਕੇ ਨਹੀਂ ਦੇਣਾ। ਮੇਨ ਗੱਲ ਇਹ ਆ ਵੀ ਜਿਹੜੇ ਸਰਪੰਚ ਦੀ ਲੇਬਰ ਆ ਉਹਨਾਂ ਦਾ ਕੰਮ ਉਹਨਾਂ ਦੇ ਕਹਿਣ ਤੇ ਹੀ ਹੋਈ ਜਾਂਦਾ ਜੋ ਹੋਈ ਜਾਂਦਾ ਵਾ। ਸਹੀ ਗੱਲ ਇਹੀ ਆ ਵੀ ਉਹਨਾਂ ਦੇ ਕਹਿਣ ਤੇ ਹੀ ਚੱਲਦੇ ਆ ਇਹ, ਸਾਡੀ ਇਹ ਕੋਈ ਸੁਣਵਾਈ ਨਹੀਂ ਕਰਦੇ, ਸਾਡੇ ਇੱਥੇ ਗੇੜੇ ਹੀ ਲਵਾਈ ਜਾਂਦੇ ਆ। ਚ- ਦਿਨੋਂ ਦਿਨ ਅਸੀਂ ਬਸ ਤੇਲ ਮਚਾਈ ਜਾਂਦੇ ਆ, ਉਨੀ ਸਾਡੀ ਦਿਹਾੜੀ ਨਹੀਂ ਜਿੰਨਾ ਅਸੀਂ ਤੇਲ ਫੂਕ ਦਿੰਦੇ ਇੱਧਰ ਆਉਂਦੇ।
ਹੂੰ ਹੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਨਹੀਂ ਤੁਹਾਨੂੰ ਕੰਮ ਮਿਲਿਆ?
ਸਾਨੂੰ ਤਾਂ ਅੱਛਾ।
ਛੇ ਮਹੀਨਿਆਂ ਦੇ ਨੇੜੇ ਹੀ ਹੋ ਗਿਆ ਜੀ, ਸਾਨੂੰ ਕੰਮ ਨਹੀਂ ਮਿਲਦਾ।
ਪਹਿਲਾਂ ਕਰਦੇ ਸੀ?
ਪਹਿਲਾਂ ਕਰਦੇ ਸੀਗੇ, ਉਹ ਟੁੱਟਵਾਂ ਦਿੰਦਾ। ਸੌ ਦਿਨ ਦਾ ਕੰਮ ਆ ਜੀ, ਸਾਡੇ ਪੰਜਾਹ ਦਿਨਾਂ ਹੁਣ ਕੱਢ ਕੇ ਵੇਖ ਲੈਣ।
ਹੂੰ
ਪੰਜਾਹ ਦਿਨ ਦਾ ਕੰਮ ਦਿੰਦੇ ਆ, ਸਾਡੇ ਵੇਰੀ ਕਹਿ ਦਿੰਦੇ ਪੈਸੇ ਮੁੱਕ ਗਏ। ਸਾਨੂੰ ਜੀਐਸਆਰ ਮਨੋਜ ਖਰਾਬ ਬਹੁਤ ਕਰ ਰਿਹਾ।
ਹੂੰ ਕੀ ਕਹਿੰਦਾ?
ਕਹਿੰਦਾ ਹੈਗਾ, ਅੱਜ ਮਾਤਾ ਕੰਮ ਦੇਵਾਂਗੇ, ਕੱਲ ਨੂੰ ਮਾਤਾ ਕੰਮ ਦੇਵਾਂਗੇ, ਪ੍ਰੋਜੈਕਟ ਹੈ ਨਹੀਂਗਾ। ਜਿਹੜੇ ਸਰਪੰਚਾਂ ਦੇ ਬੰਦੇ ਉਹਨਾਂ ਵਾਸਤੇ ਹੈਗਾ ਪ੍ਰੋਜੈਕਟ, ਉਹ ਰਿਸ਼ਵਤ ਦਿੰਦੇ ਇਹਨਾਂ ਨੂੰ।
ਹੂੰ
ਹਾਂਜੀ, ਇਹ ਰਿਸ਼ਵਤ ਲੈ ਕੇ ਉਹਨਾਂ ਦਾ ਕੰਮ ਕਰੀ ਜਾਂਦੇ, ਸਾਡਾ ਕੰਮ ਨਹੀਂ ਕਰਦੇ।
ਤੁਹਾਡੇ ਕੋਲੇ ਤੁਸੀਂ ਤੁਹਾਡੇ ਤੋਂ ਹੀ ਮੰਗੇ?
ਨ- ਸਾ- ਸਾਡੀ ਦੂਜੀ ਲੇਬਰ ਤੋਂ ਲੈਂਦੇ ਆ। ਸਾਡੇ ਕੋਲੇ ਸਬੂਤ ਹੈਗੇ ਆ ਜੀ, ਅਸੀਂ ਡੀਸੀ ਦਫ਼ਤਰ ਵਿਖਾਏ ਆ ਇਹਨਾਂ ਦੀ ਰਿਕਾਰਡਿੰਗ ਸੁਣਾਈ।
ਅੱਛਾ, ਰਿਕਾਰਡਿੰਗਾਂ ਨੇ?
ਹਾਂਜੀ, ਡੀਸੀ ਦਫ਼ਤਰ ਸੁਣਾਈਆਂ ਅਸੀਂ।
ਤੁਹਾਡਾ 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 ਗੁਜ਼ਾਰਾ ਅ, ਇਹਦੇ ਨਾਲ ਹੀ ਨਰੇਗਾ ਵਾਲੇ
ਹੁਣ ਹੁਣ ਵੇਖੋ ਜੀ ਕਿੰਨਾ ਟਾਈਮ ਹੋ ਗਿਆ, ਦੋ ਮਹੀਨੇ ਤਿੰਨ ਹੋ ਗਏ ਸਾਨੂੰ ਕੰਮ ਕੀਤੇ ਨੂੰ, ਸਾਡੇ ਪੈਸੇ ਨਹੀਂ ਪਏ। ਮੁਲਾਜ਼ਮ ਦੀ ਇੱਕ ਮਹੀਨਾ ਤਨਖਾਹ ਨਾ ਆਵੇ, ਇਹਨਾਂ ਦਾ ਰਾਟ ਨਿਕਲ ਜਾਂਦਾ। ਅਸੀਂ ਬੱਚੇ ਕਿੱਥੋਂ ਪਾਲ ਗਏ? ਸਾਡੇ ਕਿੰਨਾ ਚਿਰ ਹੋ ਗਿਆ, ਤਿੰਨ ਤਿੰਨ ਮਹੀਨੇ ਹੋ ਗਏ, ਪੈਸੇ ਹੀ ਨਹੀਂ ਪਾਏ ਨੇ।
ਨਹੀਂ, ਹੁਣ ਤੁਸੀਂ ਆ ਬੱਚੇ ਛੋਟੇ ਛੋਟੇ ਨਾਲ ਲੈ ਕੇ ਆਏ ਹੋ, ਤੁਹਾਡੀ ਰੋਟੀ ਪਾਣੀ ਨਰੇਗਾ ਵਾਲੇ ਪੈਸਿਆਂ ਤੋਂ ਹੀ ਚੱਲਦਾ?
ਤੇ ਬ- ਬ- ਨਰੇਗਾ ਦਾ ਜੀ ਨਸ਼ਾ ਤਾਂ ਵੱਧ ਸਰਕਾਰ ਨੇ ਕੀਤਾ ਪਿਆ, ਬੰਦੇ ਤਾਂ ਆਪਦਾ ਟਾਈਮ ਪਾਸ ਕਰਦੇ, ਬੁੜੀਆਂ ਆਪਦਾ ਵਿਚਾਰੀਆਂ ਟਾਈਮ ਪਾਸ ਕਰਦੀਆਂ। ਹੈਂ, ਇਹਨਾਂ ਨੂੰ ਐ ਨਹੀਂ ਆਉਂਦਾ ਵੀ ਅਸੀਂ ਵੀਹ ਵੀਹ ਹਜ਼ਾਰ ਲੈਨੇ, ਪੰਜਾਹ ਪੰਜਾਹ ਹਜ਼ਾਰ ਤਨਖਾਹ ਲੈਂਦੇ, ਅੱਸੀ ਅੱਸੀ ਹਜ਼ਾਰ ਤਨਖਾਹ ਲੈਂਦੇ, ਹਜੇ ਵੀ ਰਿਸ਼ਵਤਾਂ ਭਾਲਦੇ ਆ। ਤੇ ਅਸੀਂ ਤਿੰਨ ਸੌ ਦਿਹਾੜੀ ਲੈਣ ਨਾਲ ਬੱਚੇ ਪਾਲਦੀਆਂ।
ਪਤਾ ਐਮਐਲਏ ਕੋਲੇ ਗੱਲ ਕਰਨੀ ਸੀ ਜਾਂ ਡੀਸੀ ਕੋਲੇ ਗੱਲ ਕਰਨੀ ਸੀ?
ਐਮਐਲਏ ਨੂੰ, ਐਮਐਲਏ ਤਾਂ ਬਸ ਸਰਪੰਚਾਂ ਦਾ। ਵੋਟਾਂ ਵੇਰੀ ਮੈਂ ਚ- ਅ- ਅਸੀਂ ਉਹਨਾਂ ਦੇ ਹੈਗੇ ਆ, ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਅਸੀਂ ਉਹਨਾਂ ਦੇ ਕਦੋਂ। ਹਾਂ, ਤੇ ਡੀਸੀ ਦਫ਼ਤਰ ਵੀ ਉਹਦੀ ਸੰਦਾ ਵੀ ਸਰਪੰਚ ਆ, ਤੇ ਦੂਜੇ ਨੂੰ ਕੌਣ ਪੁੱਛਦਾ? ਇਹ ਆ ਸਾਡੇ ਬਿਠਾਏ ਬੈਠੇ ਆ ਕੁਰਸੀਆਂ ਤੇ। ਜੇ ਸਾਡੀ ਅ, ਅ, ਕੈਂਤ ਹੋਵੇ ਨਾ, ਇਹ ਕੁਰਸੀ ਤੇ ਨਹੀਂ ਬਹਿ ਸਕਦੇਗੇ।
ਹੂੰ, ਕਿਹੜਾ ਐਮਐਲਏ ਤੁਹਾਡਾ?
ਸਾਡਾ ਐਮਐਲਏ ਦਈਆ, ਮੈਨੂੰ ਨਹੀਂ ਨਾਂ ਨੂੰ
ਗਏ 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 ਫਿਰ ਉਹਨਾਂ ਨੂੰ ਕਿਹਾ ਮਾੜਾ ਮੋਟਾ ਕੋਈ ਮਿਹਨਤ ਕਰਨੀ ਸੀ?
ਅਸੀਂ ਅਸੀਂ ਕਾਹਤੋਂ ਮਿਹਨਤ ਕਰ ਗਏ ਜੀ? ਅਸੀਂ ਵੋਟਾਂ ਪਾਈਆਂ, ਅਸੀਂ ਕਾਹਤੋਂ ਕਾ ਮਿਹਨਤ ਕੱਢ ਗਏ? ਹੈਂ, ਮੁਰਦਾਬਾਦ ਮੁਰਦਾਬਾਦ।
ਅੱਛਾ, ਅ, ਤੁਹਾਡੇ ਅ, ਕਿੰਨਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ ਜੀ। ਛੇ।
ਨਾਮ ਕੀ ਤੁਹਾਡਾ, ਪਿੰਡ ਕਿਹੜਾ?
ਪਰਮਜੀਤ ਕੌਰ, ਕਾਲੀਏ ਵਾਲਾ।
ਕਾਲੀ ਵਾਲਾ। ਛੇ ਮਹੀਨੇ ਹੋ ਗਏ ਕੰਮ ਨਹੀਂ ਮਿਲਿਆ?
ਹਾਂਜੀ।
ਤੇ ਫਿਰ ਇਹ ਅ, ਬੱਚਿਆਂ ਦਾ ਗੁਜ਼ਾਰਾ ਗੁਜ਼ੂਰਾ ਕਿਵੇਂ, ਹੋਰ ਹੈਗਾ ਕੋਈ ਕੰਮ ਹੋਰ?
ਨਹੀਂ ਨਹੀਂ, ਘਰਾਂ 'ਚ ਫਿਰ ਕਰਨਾ ਪੈਂਦਾ ਸਾਨੂੰ, ਲੋਕਾਂ ਦਾ ਕੰਮ ਕਰਨਾ ਪੈਂਦਾ।
ਘਰਾਂ 'ਚ ਕਰਨਾ
ਜਦੋਂ ਇਹ ਨਹੀਂ ਕੰਮ ਦਿੰਦੇ, ਸੌ ਦਿਨ ਦਾ ਕੰਮ ਹੁੰਦਾ ਏ ਤੇ ਪੰਜਾਹ ਦਿਨ ਦਾ ਮਿਲਦਾ। ਪੰਜਾਹ ਦਿਨ ਮਨੋਦ ਨੂੰ ਜਦੋਂ ਫੋਨ ਲਾਈਦਾ, ਮਨੋਦ ਕਹਿੰਦਾ ਅੱਜ ਕੱਢਦਾ, ਕੱਲ ਨੂੰ ਕੱਢਦਾ ਕੰਮ, ਤੇ ਕੱਢ ਕੇ ਨਹੀਂ ਦਿੰਦਾ, ਲਾਰਾ ਹੀ ਲਾਈ ਜਾਂਦਾ।
ਕੌਣ ਆ ਵਿਨੋਦ, ਕੌਣ ਆ?
ਜੀ
ਜੀ ਐਸ।
ਇੱਥੇ ਇਸੇ ਦਫ਼ਤਰ ਦਾ ਹੀ ਹੈ?
ਹਾਂਜੀ।
ਵਿਨੋਦ ਹੈ?
ਮਨੋਦ।
ਉਹ ਨਹੀਂ ਕੰਮ ਕਹਿੰਦੇ ਕੱਢ ਕੇ ਦੇ ਰਿਹਾ?
ਮਨੋਦ ਕੁਮਾਰ ਆ ਜੀ। ਉਹ ਕੰਮ ਨਹੀਂ ਕੱਢ ਕੇ ਦਿੰਦਾ, ਲਾਰੇ ਜਦੋਂ ਲਾਈਦਾ ਵਾਰ-ਵਾਰ। ਪਹਿਲਾਂ ਤਾਂ ਫੋਨ ਹੀ ਨਹੀਂ ਚੱਕਦਾ ਉਹ, ਜਦੋਂ ਫੋਨ ਚੱਕ ਲੈਂਦਾ ਕਹਿੰਦਾ ਕੱਲ ਨੂੰ ਕੱਢੂੰਗਾ, ਪਰਸੋਂ ਕੱਢੂੰਗਾ, ਹਜੇ ਹੈ ਨਹੀਂਗਾ ਪ੍ਰੋਜੈਕਟ ਹੈ ਨਹੀਂ ਆਏ ਹੈ ਨਹੀਂ, ਬਸ ਐਂ ਕਰੀ ਜਾਂਦਾ।
ਮਿੱਠੀਆਂ ਗੋਲੀਆਂ।
ਮਾਤਾ, ਕੀ ਨਾਮ ਤੁਹਾਡਾ?
ਮਨਜੀਤ ਕੌਰ ਜੀ।
ਹਾਂ, ਕੀ ਹਾਲਾਤ ਨੇ?
ਹਾਲਾਤ ਜੀ ਬਹੁਤ ਜ਼ਿਆਦੇ ਮਾੜੇ ਆ, ਹੱਦੋਂ ਜ਼ਿਆਦੇ ਮਾੜੇ ਆ।
ਹਾਂ
ਇਹ ਰੀਨਾ ਮੈਡਮ ਪਿੰਡ ਗਈ ਆ, ਪਿੰਡ ਕਲਾਸ ਗਈ ਆ, ਉਹਨਾਂ ਦੇ ਨਾਲ ਫੌਜੀ, ਸਾਡੇ ਪਿੰਡ ਦਾ ਮੈਂਬਰ ਜ਼ਿਮੀਂਦਾਰ ਕੜਾਮ ਚੌਧਰੀ, ਉਹ ਸੀ ਨਾਲ, ਉਹ ਫੜ ਫੜ ਕੇ ਉਹਨੂੰ ਫੜਾਈ ਜਾਂਦੇ ਆਧਾਰ ਕਾਰਡ, ਉਹ ਨਾਂ ਪੜ੍ਹ ਪੜ੍ਹ ਕੇ ਉਹਨੂੰ ਫੜਾਈ ਜਾਂਦਾ, ਲਿਖੀ ਚੱਲ। ਅਸੀਂ ਉਹਦੇ ਅੱਗੇ ਹੱਥ ਜੋੜੇ ਰੀਨਾ ਮੈਡਮ ਅੱਗੇ ਵੀ ਮੈਡਮ ਜੀ ਸਾਡਾ ਕੰਮ ਕੱਢ ਦਿਓ। ਅਸੀਂ ਉਹਦੇ ਮਗਰ ਮਗਰ ਭੱਜੇ ਫਿਰਦੇ, ਜਦੋਂ ਨੂੰ ਉਹਨਾਂ ਨੇ ਨਾਂ ਭਰ ਦਿੱਤੇ, ਸਾਡੇ ਵੇਲੇ ਨਹੀਂ ਪੈਸੇ ਕੋਈ ਨਹੀਂ ਹੈਗੇਗੇ। ਅਸੀਂ ਕਿਹਾ ਮੈਡਮ ਜੀ ਉਹਨਾਂ ਵਾਰੀ ਪੈਸੇ ਹੈਗੇ, ਸਾਡੇ ਵਾਰੀ ਪੈਸੇ ਕੋਈ ਨਹੀਂ ਹੈਗੇਗੇ। ਉਲਟਾ ਅੱਗੋਂ ਇਹਨੇ ਇਲਜ਼ਾਮ ਲਾਤਾ। ਕੱਲ ਅਸੀਂ ਗਏ ਸੀ, ਇਹਨੇ ਇਲਜ਼ਾਮ ਕੀ ਲਾਇਆ ਮੈਥੋਂ ਕਿ ਡਿਮਾਂਡ ਵੀਰ ਕੋਲ ਪਾਲ ਖੋਲਣ ਖੋਹਦੀ ਸੀ। ਇਦਾਂ ਦੀ ਕੋਈ ਗੱਲ ਨਹੀਂ ਹੋਈਗੀ ਵੀ ਡਿਮਾਂਡ ਉਹ ਖੋਹ ਰਹੀ ਸੀ। ਅਸੀਂ ਉਹਦੇ ਅੱਗੇ ਮਿਹਨਤ ਕਰ ਰਹੇ ਸੀ ਵੀ ਤੂੰ ਸਾਨੂੰ ਕੰਮ ਦੇ ਦੇ, ਸਾਨੂੰ ਕੰਮ ਦੇ ਦੇ ਮੈਡਮ, ਸਾਨੂੰ ਨਾ ਖਰਾਬ ਕਰ। ਮੈਡਮ ਦਾ ਉਹਨਾਂ ਨਾਲ ਸਰਪੰਚਾਂ ਪੰਚਾਂ ਨਾਲ ਕੀਤਾ ਹਿੱਸਾ ਪੱਤੀ, ਹਿੱਸਾ ਪੱਤੀ ਕੀਤਾ ਹੈ। ਇਹ ਸਾਨੂੰ ਆਂਦੇ ਆ ਸਾਡੇ ਤੇ ਪ੍ਰੈਸ਼ਰ ਆ, ਇਹ ਦੱਸਣ ਵੀ ਕਿਹਦਾ ਪ੍ਰੈਸ਼ਰ ਆ, ਅਸੀਂ ਉਹਦਾ ਜਾ ਕੇ ਬੂਹਾ ਖੜਕਾਈਏ।
ਕਿਹਦਾ ਲੱਗਦਾ ਤੁਹਾਨੂੰ ਪ੍ਰੈਸ਼ਰ?
ਪ੍ਰੈਸ਼ਰ ਇਹ ਤੇ ਜਈ ਦਈਏ ਦਾ,
ਹੂੰ
ਉਹਦਾ ਪ੍ਰੈਸ਼ਰ ਆ। ਜਦੋਂ ਲੈਣੀਆਂ ਹੁੰਦੀਆਂ ਵੋਟਾਂ ਤੇ ਸਾਹਿਬ ਨੇ, ਉਦੋਂ ਘਰ ਘਰ ਆਣ ਕੇ ਹੱਥ ਬੰਨ੍ਹਦਾ ਏ, ਮੈਨੂੰ ਵੋਟਾਂ ਪਾਓ। ਸਾਡੀਆਂ ਵੋਟਾਂ ਨੂੰ ਅੱਜ ਬਣ ਚੁੱਕਾ ਏ, ਬਣ ਚੁੱਕਾ। ਅੱਜ ਸਾਡੇ ਹੀ ਪੈਰਾਂ ਦੇ ਥੱਲੋਂ ਉਹ ਮਿੱਟੀ ਘੜੀਸ ਰਿਹਾ ਪੈਰਾਂ ਦੇ ਥੱਲੋਂ। ਹੁਣ ਤੁਸੀਂ ਦੱਸੋ ਨਿੱਕੇ ਨਿੱਕੇ ਬੱਚੇ ਆ, ਅਸੀਂ ਕਿਹੜੇ ਹਾਲਾਤਾਂ ਨਾਲ ਪਾਲਾਂਗੇ ਬੱਚੇ?
ਹੂੰ ਅੱਛਾ, ਫਿਰ ਇਹ ਅ, ਅ, ਜਿਹੜਾ ਗੁਜ਼ਾਰਾ ਰੋਟੀ ਪਾਣੀ ਦਾ ਉਹ ਨਰੇਗਾ ਵਾਲੇ ਪੈਸਿਆਂ ਤੋਂ ਚੱਲਦਾ ਜਾਂ ਤੁਹਾਡੇ ਘਰ ਵਾਲੇ ਕੋਈ ਹੋਰ ਕੰਮ ਕਰਦੇ ਆ?
ਨਰੇਗਾ ਤੋਂ ਨਹੀਂ ਕੋਈ ਕੰਮ ਨਹੀਂਗਾ। ਬੱਚੇ ਆ, ਬੱਚੇ ਅੱਡੋ ਅੱਡੀ ਵਿਆਹੇ ਵਰੇ ਆ। ਅੱਛਾ ਮੈਂ ਬਜ਼ੁਰਗ ਬੁੜੀਆਂ ਦੱਸੋ, ਮੈਂ ਕੂੜਾ ਵੀ ਨਹੀਂ ਸਿੱਟ ਸਕਦੀ, ਮੈਂ ਤਾਂ ਨਰੇਗਾ ਦਾ ਹੀ ਕਰ ਸਕਦੀ ਆ। ਨਰੇਗਾ ਦਾ ਕਰਦੀ, ਉਹ ਵੀ ਸਾਡਾ ਕੰਮ ਬੰਦ ਹੋਇਆ ਪਿਆ। ਉਹ ਕਿੰਨਾ ਦੀ ਵਜ੍ਹਾ ਨਾਲ? ਇਹ ਰੀਨਾ ਮੈਡਮ ਦੀ ਵਜ੍ਹਾ ਨਾਲ, ਰੀਨਾ ਮੈਡਮ ਦੀ ਵਜ੍ਹਾ ਨਾਲ ਇਹ ਕੰਮ ਸਾਰਾ ਹੋ ਰਿਹਾ। ਰੀਨਾ ਮੈਡਮ ਗਈ ਆ ਉੱਥੇ ਕੋਠੇ ਲਿਖਣ ਗਈ ਆ, ਇਹਨੇ ਮੇਰੇ ਕੋਲ ਇਹ ਗੱਲ ਕਹੀ ਆ, ਕੋਠਾ ਮੈਂ ਤਾਂ ਲਿਖੂੰਗੀ ਦਸ ਹਜ਼ਾਰ ਰੁਪਈਆ ਦਿਓ।
ਆਉਂਦੇ ਕਿੰਨੇ ਆ ਕੋਠੇ ਦੇ?
ਇਹ ਨਹੀਂ ਸਾਨੂੰ ਪਤਾ ਕਿੰਨੇ ਆਉਂਦੇ ਆ, ਦਸ ਦਸ ਹਜ਼ਾਰ ਰੁਪਈਆ ਮੰਗ ਰਹੀ।
ਮੈਨੂੰ ਲੱਗਦਾ ਕੋਈ ਲੱਖ ਸਵਾ ਲੱਖ ਆਉਂਦਾ ਹੋਊਗਾ ਤੇ ਦਸ ਹਜ਼ਾਰ ਇਹ ਮੰਗਦੇ ਆ।
ਹਾਂਜੀ, ਇਹ ਦਸ ਹਜ਼ਾਰ ਇਹ ਮੰਗਦੇ, ਵਿੱਚ ਸਰਪੰਚ ਦਾ ਹਿੱਸਾ ਪੱਤੀ ਕੀਤਾ।
ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਗਰੀਬਾਂ ਦੇ ਪੈਸੇ ਖਾਂਦੇ ਆ।
ਇਹ ਆਂਦੀ ਆ ਮੈਂ ਨੀਵੀਂ ਹੋ ਕੇ ਆਈ ਆ, ਇਹ ਤਨਖਾਹ ਨਹੀਂ ਲੈਂਦੀ, ਇਹ ਤਨਖਾਹ ਨਹੀਂ ਲੈਂਦੀ।
ਹੂੰ
ਇਹ ਸਾਡੇ ਨੌਕਰ ਆ, ਇਹਨਾਂ ਦਾ ਹੱਕ ਆ ਸਾਡੇ ਘਰਾਂ 'ਚ ਜਾਣ ਦਾ। ਆਮ ਪਾਰਟੀ ਵਾਲਿਆਂ ਦੇ ਘਰ ਘਰ ਸਰਪੰਚ ਗਿਆ ਏ, ਘਰ ਘਰ ਨਾਲ ਮੈਂਬਰ ਗਿਆ ਏ, ਜਾ ਕੇ ਇਹਨਾਂ ਨੇ ਘਰ ਘਰ ਜਾ ਕੇ ਉਹਨਾਂ ਨੇ ਲਿਖਿਆ। ਜਿਹੜੇ ਦੂਜੀ ਪਾਰਟੀ ਦੇ ਬੰਦੇ ਉਹਨਾਂ ਨੇ ਨਹੀਂ ਉਹਨਾਂ ਲਿਖਣ ਦਿੱਤੇ, ਨਹੀਂ ਲਿਖਣ ਦਿੱਤੇ ਇਹਨਾਂ ਨੇ। ਕੀ ਗੱਲ, ਇਹਨਾਂ ਨੇ ਉਹਦੇ ਕੋਲੋਂ ਦੇਣੇ ਆ? ਇਹਨਾਂ ਨੇ ਉਹਦੇ ਕੋਲੋਂ ਦੇਣੇ ਆ? ਇਹ ਸਾਨੂੰ ਖਰਾਬ ਕਰਦੇ ਆ। ਕਿਹੜੀ ਗੱਲੋਂ ਖਰਾਬ ਕਰਦੇ ਆ ਸਾਨੂੰ? ਅਸੀਂ ਇਹਨਾਂ ਤੋਂ ਆਪਦੇ ਕੰਮ ਦੀ ਮੰਗ ਕਰਦੇ ਆ, ਜਿਹੜੇ ਸਾਡੇ ਹੱਕ ਆ ਸਾਨੂੰ ਦਿੱਤੇ ਜਾਣ। ਜੇ ਸਾਡੇ ਹੱਕ ਨਾ ਸਾਨੂੰ ਦਿੱਤੇ, ਜਿੱਥੋਂ ਤੱਕ ਸਾਥੋਂ ਪਹੁੰਚਾਂਗੇ ਅਸੀਂ ਪਹੁੰਚਾਂਗੇ। ਹਾਂ, ਸਾਡਾ ਨਾਮ ਮਨਜੀਤ ਕੌਰ, ਪਿੰਡ ਕਲਾਸ, ਪਿੰਡ ਕਲਾਸ ਆ, ਮਨਜੀਤ ਕੌਰ ਆ ਮੇਰਾ ਨਾਮ ਹੈ।
ਤੁਹਾਡਾ ਨਾਮ ਤੇ ਪਿੰਡ ਕਿਹੜਾ? ਹੂੰ ਹੂੰ ਤੁਸੀਂ ਤੁਸੀਂ ਮਾਤਾ ਚੁੱਪ ਚੁੱਪ ਖੜੇ ਹੋ, ਕੀ ਕੀ ਹਾਲਾਤ ਕੀ ਨੇ?
ਮੈਥੋਂ ਨਹੀਂ ਬੋਲਿਆ ਜਾਣਾ, ਉਹਨੂੰ ਬੋਲਣਾ ਨਹੀਂ ਆਉਂਦਾ।
ਹਾਲਾਤ ਕੀ ਨੇ ਦੱਸੋ? ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ?
ਹਾਲਾਤ ਮਾੜੇ ਹੀ ਆ।
ਕਰਦੇ ਜੀ ਨਰੇਗਾ 'ਚ ਕੰਮ?
ਹਾਂ, ਕਰਦੇ ਮਾੜੇ ਮਾੜੇ ਮਾੜੇ।
ਤੇ ਕੀ ਹਾਲਾਤ ਨੇ ਹੁਣ? ਮਾੜੇ ਆ? ਕਿਵੇਂ ਦੇ ਮਾੜੇ? ਮਤਲਬ ਕੰਮ ਨਹੀਂ ਮਿਲ ਰਿਹਾ? ਮਿਲ ਰਿਹਾ?
ਕੰਮ ਨਹੀਂ ਮਿਲਦਾ ਭਰਾਵਾ, ਕੰਮ ਲੈਣਾ ਹੁੰਦਾ ਇਹ ਤਾਂ ਕੰਮ ਦਿੰਦੇ ਨਹੀਂਗੇ।
ਹੂੰ
ਤੇ ਹੁਣ ਘਰੇ ਬੈਠੇ ਸੀ ਸਾਰੇ, ਦੂਜੀ ਪਾਰਟੀ ਤੇ ਚੱਲੀ ਜਾਂਦਾ ਕੰਮ।
ਤੇ ਇੱਥੇ ਅਫਸਰ ਬੈਠੇ ਨੇ ਦਫ਼ਤਰਾਂ 'ਚ, ਇਹਨਾਂ ਨੂੰ ਕਹਿਣਾ ਸੀ ਵੀ ਕੰਮ ਦਿਓ।
ਤੇ ਨਹੀਂ ਦਿੰਦੇ ਭਰਾਵਾ ਬਹੁਤ, ਪਤਾ ਨਹੀਂ ਹੁਣ ਕੰਮ ਲੈਣ ਦੇ।
ਹੂੰ, ਕੀ ਕਹਿੰਦੇ ਆ? ਹੂੰ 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 ਤੁਹਾਡਾ ਨਾਂ ਕੀ ਜੀ?
ਮੇਰਾ ਨਾਂ ਸਿੰਦਰਪਾਲ ਜੀ, ਕਾਲਗੇ ਵਾਲਾ ਜੀ।
ਤੁਹਾਡੇ ਕਿਹੜਾ ਪਿੰਡ ਆ? ਤੇ ਤੁਸੀਂ ਵੀ ਕੰਮ ਨਰੇਗਾ 'ਚ ਕਰਦੇ ਜੇ?
ਹਾਂਜੀ ਹਾਂਜੀ, ਵਿਧਵਾ ਬੁੜੀ, ਬਹੁਤ ਦਿਨ ਹੋ ਗਏ ਆ।
ਕਿੰਨੇ ਦਿਨ ਹੋ ਗਏ ਵਿਹਲੇ ਬੈਠਿਆਂ ਨੂੰ?
ਕੱਲ੍ਹ ਦੋ ਦਿਨ ਮਿਲਦਾ, ਚਾਰ ਦਿਨ ਮਿਲਦਾ, ਮੁੜ ਕੇ ਮਿਲਦਾ ਹੀ ਨਹੀਂ, ਮਹੀਨਾ ਫੇਰ ਨਿਕਲ ਜਾਂਦਾ।
ਵਿਧਵਾ ਹੋ?
ਨਿੱਕੇ ਨਿੱਕੇ ਬੱਚੇ, ਪੰਜ ਪੋਤੀਆਂ, ਮੈਂ ਕੰਮ ਇਹੋ ਹੀ ਕਰਦਿਆਂ ਦੇ, ਕੰਮ ਕਰੋ, ਕੰਮ ਹੁੰਦਾ ਨੀਗਾ ਜੀ।
ਹੂੰ
ਨਿੱਕੀਆਂ ਨਿੱਕੀਆਂ ਪੋਤੀਆਂ, ਇੱਕੋ ਮੁੰਡਾ ਕਮਾਉਣ ਵਾਲਾ, ਇੱਕ ਪੋਤਾ ਵਾ।
ਹੂੰ ਹੂੰ ਘਰ ਵਾਲੇ ਦੀ ਮੌਤ ਹੋਈ ਆ?
ਹਾਂਜੀ।
ਤੇ ਇਹਨਾਂ ਨੂੰ ਮਾੜਾ ਜਿਹਾ ਕਹਿਣਾ ਸੀਗਾ ਅਫਸਰਾਂ ਨੂੰ ਵੀ ਸਾਡੀ ਤਾਂ ਕੋਈ ਸੁਣਵਾਈ ਕਰ ਦਿਓ।
ਕੋਈ ਨਹੀਂ ਜੀ ਕਰਦਾ, ਕੋਈ ਨਹੀਂ, ਸੰਤ ਕੋਈ ਨਹੀਂ ਕਰਦਾ। ਸਾਡੇ ਕੱਚੇ ਕੋਠੇ ਆ, ਐ ਮੇਰਾ ਪੁੱਤ ਕਰਜ਼ਾ ਨਾ ਪੁੱਛ ਲੋ ਕਿੰਨਾ ਕਰਜ਼ੇ ਥੱਲੇ ਆਇਆ।
ਹੂੰ
ਫੜ ਫੜ ਕੇ ਪੈਸੇ ਅਸੀਂ ਕੁੜੀਆਂ ਵਿਆਹੀਆਂ, ਫੜ ਫੜ ਕੇ ਅਸੀਂ ਆਪਦਾ ਕੋਠਾ ਮਾੜੇ ਮੋਟ ਪਾਏ ਆ। ਕੋਈ ਨਹੀਂ ਨਾ ਕੋਈ ਬੱਤੇ ਟਹਿਲ ਤੇ ਮੁੜ ਜਾਂਦੇ, ਉਹੀ ਪਾਲਟੀਆਂ ਵਾਲੇ ਹੀ ਪੁੱਤ, ਪਾਲਟੀਆਂ ਵਾਲਾ ਹੀ ਹਿਸਾਬ ਆ।
ਹੂੰ
ਕੋਈ ਨਹੀਂ ਦਿੰਦਾ, ਜਿਨ੍ਹਾਂ ਦਾ ਕੰਮ ਕਰਦੇ ਆ ਨਾ ਉਹ ਵੀ ਨਹੀਂ ਦਿੰਦੇ, ਹਾਰ ਕੇ ਹਟ ਕੇ ਕੰਮ ਕਰਨ।
ਨਹੀਂ ਫਿਰ ਹੁਣ ਜਿਹੜਾ ਗੁਜ਼ਾਰਾ ਆ ਰੋਟੀ ਦਾ, ਅ, ਰੋਟੀ ਪਾਣੀ ਦਾ, ਇਹ ਫਿਰ ਕਿੱਥੋਂ ਚੱਲਦਾ?
ਤੇ ਕੁਛ ਵੀ ਨਹੀਂ ਨਾ, ਉਹ ਵੀ ਬੱਜਾ ਰੇਤਾ, ਉਹਨੂੰ ਸ਼ੂਗਰ ਆ ਵਿੱਚ, ਉਹਨੂੰ ਵਾ ਦੂਜਾ ਆ ਹੈਗਾ ਵਾ ਬਲੱਡ, ਤੇ ਉਹ ਵੀ ਐਂ ਕਰਦੇ।
ਹੂੰ
ਅਸੀਂ ਜੱਟਾਂ ਦਾ ਕਰਕੇ ਕੰਮ ਗੁਜ਼ਾਰਾ ਕਰਦੇ, ਜੇ ਕੰਮ ਆਉਂਦਾ ਤੇ ਕੰਮ ਤੇ ਆ ਜਾਈਦਾ। ਪੰਜ ਪੋਤੀਆਂ ਹੈਂ।
ਹੂੰ ਬਿਲਕੁਲ, ਬਹੁਤ ਦੁਖੀ ਨੇ ਇਹ ਪਰਿਵਾਰ ਜਿਹੜੇ ਨੇ, ਬਹੁਤ ਜ਼ਿਆਦਾ ਅ, ਦੁਖੀ ਨੇ। ਇਹ ਕਹਿੰਦੇ ਵੀ ਸਾਨੂੰ ਛੇ ਛੇ ਮਹੀਨੇ, ਇਸ ਤੋਂ ਵੱਧ ਵੀ ਕਈਆਂ ਨੂੰ ਇੱਕ ਇੱਕ, ਕਈਆਂ ਨੂੰ ਦੋ ਦੋ ਮਹੀਨੇ ਹੋ ਗਏ ਅ, ਜਿਨ੍ਹਾਂ ਨੂੰ ਕੰਮ ਨਹੀਂ ਹਜੇ ਤੱਕ ਮਿਲਿਆਗਾ। ਤੁਹਾਡਾ ਕੀ ਨਾਮ ਹੈ ਜੀ?
ਬੀਬੋ।
ਤੇ ਤੁਸੀਂ ਇੱਥੇ ਆਏ ਹੋ ਅੱਜ, ਕੀ ਚੱਕਰ ਪੈ ਗਿਆ?
ਸਾਨੂੰ ਕੰਮ ਨਹੀਂ ਦਿੰਦੇ, ਨਾ ਸਾਡੇ ਪੈਸੇ ਆਏ, ਦੋ ਤਿੰਨ ਮਹੀਨੇ ਹੋ ਗਏ ਕੰਮ ਕੀਤਿਆਂ ਨੂੰ, ਕੋਈ ਨਹੀਂ ਆ ਪੈਸੇ।
ਕੋਈ ਨਹੀਂ ਆਇਆ? ਹੂੰ
ਬੰਦਾ ਮੇਰਾ ਮਰਿਆ, ਤਿੰਨ ਦੋ ਪੁੱਤ ਮਰੇ ਆ, ਤੇ ਪੁੱਤ ਮੇਰਾ ਨਸ਼ੇ ਪੱਤੇ ਕਰਦਾ ਤੇ ਪੈਸੇ ਪਾਉਂਦੇ ਨਹੀਂ, ਤੇ ਕਿੱਥੋਂ ਖਾਣੀ ਆ?
ਹਾਂ ਹਾਂ ਤੇ ਰੋਟੀ ਫਿਰ ਕਿਵੇਂ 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 ਰੋਟੀ ਖਾ?
ਤੇ ਫਿਰ ਪਿੰਡ 'ਚ ਕੰਮ ਧੰਦਾ ਕਰਦੀ ਆ ਤੇ ਫਿਰ ਲਿਆ ਕੇ ਦਿੰਦੀ ਆ।
ਹੂੰ ਤੇ ਪਿੰਡ ਇਹਨਾਂ ਨੂੰ ਅਫਸਰਾਂ ਨੂੰ ਕਹਿਣਾ ਹੈਗਾ ਵੀ ਮੇਰੇ ਕੋਲ ਤਾਂ ਕੁਝ ਹੈਗਾ ਨਹੀਂ।
ਕਰੀਏ ਕੀ? ਬਹੁਤ ਆਨੇ ਆ, ਸੁਣਦੇ ਹੀ ਨਹੀਂ ਗੱਲ ਨੂੰ।
ਹਾਂ, ਕੀ ਗੱਲ ਆ, ਕਾਹਤੋਂ ਨਹੀਂ ਸੁਣਦੇ?
ਕਹਿੰਦੇ ਨਹੀਂ ਆ ਕਿ ਸੁਣਦੇ, ਕੰਮ ਹੀ ਨਹੀਂ ਦਿੰਦੇ।
ਹੂੰ
ਹਾਂ, ਨਾ ਪੈਸੇ ਪਾਉਂਦੇ ਆ, ਪੈਸੇ ਸਾਡੇ ਆਉਣ ਵਾਲੇ।
ਹੂੰ ਵੋਟਾਂ ਵੋਟਾਂ ਵੀ ਤੁਸੀਂ ਪਾਉਂਦੇ ਜੇ ਸਾਰੇ, ਤੇ ਉਹਨਾਂ ਨੂੰ ਕਹਿਣਾ ਸੀ।
ਹਾਂ, ਤੇ ਵੋਟਾਂ ਤੇ ਉਦੋਂ ਉਦੋਂ ਮਾ- ਮਾਮੀ ਚਾਚੀ ਕਹਿ ਲੈਂਦੇ ਆ, ਉਦੋਂ ਵੋਟਾਂ ਲੈ ਲੈਂਦੇ, ਵੋਟਾਂ ਤੋਂ ਪਾਸੇ ਮੁੜ ਕੇ ਮੁੜ ਕੇ ਪੁੱਤ ਸੁਣਦੇ ਨੀ ਸਾਡੀ।
ਹਾਂ ਹੂੰ ਹੂੰ ਹੂੰ
ਕਰੀਏ ਕੀ ਅਸੀਂ ਹੁਣ? ਵੋਟ ਤਾਂ ਫਿਰ ਪਾਉਣੀ ਪੈਂਦੀ ਆਪਾਂ ਨੂੰ।
ਹੂੰ ਘਰ ਵਾਲਾ ਹੀ ਕੰਮ ਕਰਦਾ ਤੁਹਾਡਾ?
ਕੁਛ ਨਹੀਂ ਹੈ ਹੀ ਨਹੀਂ, ਘਰ ਵੀ ਮਰਿਆ।
ਮੌਤ ਹੋਈ ਹੋਈ ਆ?
ਹਾਂ, ਦੋ ਮੁੰਡੇ ਮਰੇ ਤੇ ਉਹ ਘਰ ਵੀ ਮਰਿਆ।
ਹੂੰ ਮੁੰਡੇ ਮੁੰਡੇ
ਹਾਂ ਹਾਂ, ਮੁੰਡੇ ਵੀ ਡੈਥ ਹੋਈ ਆ।
ਮੁੰਡੇ ਦੀ ਵੀ ਡੈਥ ਹੋਈ?
ਹਾਂ, ਦੋਵਾਂ ਦੀ।
ਤੇ ਇਕੱਲੇ ਹੀ ਤੁਸੀਂ ਹੁਣ?
ਇੱਕ ਆ ਮੁੰਡਾ, ਉਹ ਨਸ਼ੇ ਪੱਤੇ ਕਰਦਾ।
ਹੂੰ ਤੇ ਵਿਆਹਿਆ ਉਹ ਵੀ?
ਉਹ ਵੀ ਵਿਆਹ, ਨਿੱਕੇ ਨਿੱਕੇ ਬੱਚੇ ਉਹਦੇ।
ਉਹਨਾਂ ਨੂੰ ਕੌਣ, ਤੁਸੀਂ ਪਾਲਦੇ ਜੀ?
ਆਪ ਹੀ ਪਾਲਦੇ, ਫਿਰ ਕੀ ਕਰਗੇ, ਕਰਨਾ ਪੈਂਦਾ।
ਹੂੰ ਹੂੰ ਇਨ ਇਹਨਾਂ ਅਫਸਰਾਂ ਨੂੰ ਤਰਸ ਨਹੀਂ ਆਉਂਦਾਗਾ ਵੀ?
ਫਿਰ ਘਰੋਂ ਜਾਂਦੀਆਂ ਬੁੜੀਆਂ। ਕੋਈ ਤਰਸ ਨਹੀਂ ਆਉਂਦਾ ਇਹਨਾਂ ਨੂੰ, ਕੋਈ ਤਰਸ ਨਹੀਂ ਆਉਂਦਾ।
ਹੂੰ ਹੂੰ
ਜਿਹੜੇ ਪੈਸੇ ਸਾਡੇ ਕੰਮ ਕੀਤਾ ਉਹ ਵੀ ਨਹੀਂ ਪਾਉਂਦੇ।
ਹੂੰ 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 ਕੀ ਨਾਮ ਤੁਹਾਡਾ?
ਦੱਸ ਕਰ ਗਿਆ ਕੀ? ਹਾਂ।
ਵੀਰਪਾਲ ਕੌਰ।
ਤੇ ਕੀ ਕਾਹਤੋਂ ਇੱਥੇ ਆਏ ਹੋ ਅੱਜ?
ਛੇ ਮਹੀਨੇ ਹੋ ਗਏ ਸਾਨੂੰ ਇਹ ਕੰਮ ਨਹੀਂ ਦਿੰਦੇ ਪਏ ਗਏ। ਅਸੀਂ ਇਹਨਾਂ ਦੇ ਹਾੜੇ ਕੱਢ ਕੱਢ ਕੇ ਥੱਕ ਗਏ ਆ। ਦੂਜੀ ਜਿਹੜੇ ਪਿੰਡ ਵਾਲੇ ਪੰਚਾਇਤ ਆ, ਉਹ ਇਹਨਾਂ ਤੋਂ ਰਿਸ਼ਵਤ ਲੈਂਦੇ ਆ ਤੇ ਇਹ ਵੀ ਉਹਨਾਂ ਤੋਂ ਰਿਸ਼ਵਤ ਲੈਂਦੇ ਦੂਜੀ ਲੇਬਰ ਤੋਂ, ਉਹਨਾਂ ਦਾ ਕੰਮ ਕੱਢ ਕੇ ਦੇ ਦਿੰਦੇ। ਜਦੋਂ ਅਸੀਂ ਮੰਗਦੇ ਆ, ਸਾਨੂੰ ਕਹਿ ਦਿੰਦੇ ਆ ਪ੍ਰੋਜੈਕਟ ਨਹੀਂ ਬਣੇ ਜਾਂ ਪ੍ਰੋਜੈਕਟਾਂ 'ਚ ਪੈਸੇ ਨਹੀਂ ਹੈਗੇ। ਕੱਲ ਅਸੀਂ ਇੱਥੇ ਆਏ ਆ, ਇਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਕੰਮ ਦਿਓ। ਅਸੀਂ ਸਤਾਰਾਂ ਤਰੀਕ ਚੌਥੇ ਮਹੀਨੇ ਦੀ ਡਿਮਾਂਡ ਦਿੱਤੀ ਹੋਈ ਹੈ ਇਹਨਾਂ ਨੂੰ ਤੇ ਅੱਜ ਸੱਤ ਤਰੀਕ ਹੋ ਗਈ ਆ, ਇਹਨਾਂ ਨੇ ਹਜੇ ਤੱਕ ਸਾਨੂੰ ਕੰਮ ਨਹੀਂ ਦਿੱਤਾ ਹੋਇਆ। ਕੱਲ ਅਸੀਂ ਇੱਥੇ ਆਏ ਆ, ਮੈਂ ਤੇ ਮੇਰੇ ਘਰ ਵਾਲਾ, ਤੇ ਇਹਨਾਂ ਨੂੰ ਮੈਂ ਵਧੀਆ ਗੱਲਬਾਤ ਕੀਤੀ ਆ, ਸਤਿ ਸ੍ਰੀ ਅਕਾਲ ਬੁਲਾਈ ਆ। ਮੈਂ ਇਹਨਾਂ ਨੂੰ ਪੁੱਛਿਆ ਵੀ ਸਾਡਾ ਕੰਮ, ਕਹਿੰਦੇ ਦੇ ਦਿਆਂਗੇ। ਪਹਿਲਾਂ ਆਂਦੇ ਸੁਪਰਡੈਂਟ ਨਾਲ ਗੱਲ ਕਰੋ, ਫਿਰ ਆਂਦੇ ਦੇ ਦਿਆਂਗੇ, ਫਿਰ ਕਹਿੰਦੇ ਕਿਹੜੀ ਡਿਮਾਂਡ? ਫਿਰ ਮੈਂ ਇਹਨਾਂ ਨੂੰ ਚੇਤਾ ਕਰਾਇਆ ਵੀ ਅਸੀਂ ਏਪੀਓ ਦੇ ਦਫ਼ਤਰ ਜਾ ਕੇ ਤੁਹਾਨੂੰ ਡਿਮਾਂਡ ਦਿੱਤੀ ਹੋਈ ਆ। ਫਿਰ ਮੈਡਮ ਕਹਿੰਦੀ ਆ ਕਿ ਕੋਈ ਨਹੀਂ, ਕੱਢ ਦਾਂਗੇ ਕੰਮ ਤੁਹਾਡਾ। ਤੇ ਦੂਜੀ ਮੈਡਮ ਉੱਥੇ ਬੋਲੇ, ਕਹਿੰਦੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈਗੀ ਕਿ ਤੁਸੀਂ ਗੱਲ ਕਰਨ ਦਾ ਨਹੀਂ ਤੁਹਾਨੂੰ ਵੱਲ ਹੈਗਾ, ਤੁਸੀਂ ਗੱਲ ਕਿਵੇਂ ਕਰਦੇ ਆ, ਸਾਡੇ ਗੱਲ ਪੈ ਗਏ। ਫਿਰ ਅਸੀਂ ਸੁਪਰਡੈਂਟ ਸਾਹਿਬ ਕੋਲੇ ਗਏ, ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਉਹਨਾਂ ਨਾਲ ਰਲ ਕੇ ਕੰਮ ਕਰ ਲਓ। ਜਦੋਂ ਸਾਡੀ ਲੇਬਰ ਨਹੀਂ ਉਹਨਾਂ ਨਾਲ ਰਲ ਕੇ ਕੰਮ ਕਰਨਾ ਚਾਹੁੰਦੀ, ਅਸੀਂ ਕਿਉਂ ਕਰੀਏ? ਨਾਲੇ ਇਹ ਲੇਬਰ ਨੂੰ ਹੱਕ ਹੈਗਾ ਹੈਗਾ ਵੀ ਉਹ ਆਪਦਾ ਮੇਟ ਚੁਣ ਸਕਦੇ ਆ। ਇਹ ਸਾਡੇ ਨਾਲ ਸਰਾਸਰ ਧੱਕਾ ਕਰੀ ਜਾਂਦੇ। ਉਹਨਾਂ ਨਾਲ ਰਲ ਕੇ ਕੰਮ ਕਰਦੇ ਆ ਤਾਂ ਕੰਮ ਮਿਲੂਗਾ, ਤੇ ਨਹੀਂ ਪ੍ਰੋਜੈਕਟ ਨਹੀਂ ਹੈਗੇ ਜਾਂ ਪ੍ਰੋਜੈਕਟਾਂ 'ਚ ਪੈਸੇ ਨਹੀਂ ਹੈਗੇ।
ਇਹਨਾਂ ਨੂੰ
ਬਸ ਇਹੀ ਸਾਨੂੰ ਲਾਰਾ ਲਾ ਕੇ ਮੋੜ ਦਿੰਦੇ ਆ।
ਇਹਨਾਂ ਦੇ ਹਿੱਸਾ ਪੱਤੀ ਕੀਤਾ ਉਹਨਾਂ ਨਾਲ, ਇਹਨਾਂ ਨੇ ਹਿੱਸਾ ਪੱਤੀ ਕੀਤਾ ਉਹਨਾਂ ਨਾਲ। ਇਹ ਜਿੰਨੇ ਮੁਲਾਜ਼ਮ ਆ ਜਿਹੜੇ ਅੱਡੋ ਅੱਡੀ ਕੰਮ ਚਲਾਉਂਦੇ ਆ, ਇਹਨਾਂ ਦੇ ਹਿੱਸੇ ਪੱਤੀਆਂ ਕੀਤੇ ਤਾਂ ਹੀ ਸਰਪੰਚਾਂ ਦੇ ਥਰੂ ਕੰਮ ਦਿੰਦੇ ਆ। ਅਸੀਂ ਸਰਪੰਚਾਂ ਦੇ ਥਰੂ ਕੰਮ ਲੈਂਦੇ ਨਹੀਂਗੇ। ਅਜਾ ਇਹਦੇ ਵਿੱਚ ਸਾਰੇ ਜਿਹੜੇ ਬੰਦੇ ਖਰੀਦੇ ਗਏ ਆ, ਇਹ ਜਿੰਨੇ ਮੁਲਾਜ਼ਮ ਆ ਇਹ ਖਰੀਦੇ ਗਏ ਆ। ਇਹ ਸਾਰੇ ਮੰਤਰੀਆਂ ਦੇ ਇਸ਼ਾਰਿਆਂ ਤੇ ਨੱਚਦੇ ਆ। ਗਰੀਬ ਦੀ ਕੌਣ ਸੁਣਦਾ? ਗਰੀਬ ਦੀ ਨਹੀਂ ਕੋਈ ਵੀ ਸੁਣਦਾਗਾ। ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਆਉਂਦੇ, ਹੱਥ ਬੰਨ੍ਹਦੇ ਤੁਰੇ ਆਉਂਦੇ ਆ, ਅਸੀਂ ਤੁਹਾਡੇ ਆਹ ਕੰਮ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਸਾਨੂੰ ਮਿੱਟੀ 'ਚ ਰੋਲ ਦਿੰਦੇ ਆ। ਜਦੋਂ ਸਾਡੀ ਵਾਰੀ ਆਉਂਦੀ ਆ, ਉਦੋਂ ਸਾਨੂੰ ਇਹ ਮਿੱਟੀ 'ਚ ਰੋਲ ਦਿੰਦੇ ਆ। ਅਸੀਂ ਅਸੀਂ ਆਪਦਾ ਹੱਕ ਮੰਗਦੇ, ਅਸੀਂ ਕੋਈ ਇਹਨਾਂ ਦੀਆਂ ਤਨਖਾਹਾਂ 'ਚ ਪੈਸਾ ਨਹੀਂ ਮੰਗਦੇ ਵੀ ਸਾਨੂੰ ਆਪਦੀਆਂ ਤਨਖਾਹਾਂ 'ਚ ਪੈਸਾ ਦਿਓ। ਅਸੀਂ ਆਪਦੀ ਮਿਹਨਤ ਦਾ ਪੈਸਾ ਮੰਗਦੇ ਆ ਵੀ ਸਾਡੀ ਮਿਹਨਤ ਦਾ ਸਾਨੂੰ ਹੱਕ ਮਿਲਣਾ ਚਾਹੀਦਾ। ਜਿਹੜਾ ਸਾਡਾ ਹੱਕ ਸੈਂਟਰ ਸਰਕਾਰ ਦਾ, ਇਹਦੇ ਵਿੱਚ ਪੰਜਾਬ ਦਾ ਕੁਛ ਨਹੀਂਗਾ, ਸੈਂਟਰ ਸਰਕਾਰ ਦਾ, ਉਹਦੇ ਤੇ ਵੀ ਹੱਕ ਜਮਾਉਂਦੇ ਆ, ਉਹਦੇ ਤੇ ਵੀ ਹੱਕ ਜਮਾਉਂਦੇ ਆ ਇਹ।
ਹੂੰ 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 ਤੁਸੀਂ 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 ਆਓ ਜੀ ਅੱਗੇ ਥੋੜਾ ਜਿਹਾ।
ਅਸੀਂ ਹੱਕ ਨਹੀਂ ਜੰਮਣ ਦਿਆਂਗੇ।
ਤੁਹਾਡਾ ਕੀ ਨਾਮ ਆ ਤੇ ਕੀ ਅ, ਮਸਲਾ ਹੈਗਾ ਅੱਜ ਤੁਸੀਂ ਇੱਥੇ ਆਏ ਜੀ?
ਜਗਦੀਪ ਕੌਰ। ਮਸਲਾ ਸਾਡਾ ਇਹੀ ਆ ਵੀ ਸਾਨੂੰ ਸਾਡਾ ਹੱਕ ਦੇਣ ਤੇ ਸਾਨੂੰ ਕੰਮ ਦੇਣ।
ਹੂੰ
ਸਾਨੂੰ ਛੇ ਛੇ ਮਹੀਨੇ, ਸੱਤ ਸੱਤ ਹੋ ਗਏ ਘਰੇ ਬੈਠਿਆਂ ਨੂੰ, ਤੇ ਨਾਲ ਦੇ ਅਗਲੇ ਦਸ ਦਸ ਹਜ਼ਾਰ ਦਾ ਕੰਮ ਕਰ ਲਿਆ ਤੇ ਅਸੀਂ ਘਰੇ ਬੈਠੇ ਹੋਏ ਆ।
ਹੂੰ ਹੂੰ
ਤੇ ਜਿਹੜੇ ਦੂਜੀ ਪਾਰਟੀ ਵਾਲੇ ਸਾਨੂੰ ਕੰਮ ਨਹੀਂ ਲੈਣ ਦਿੰਦੇ, ਤੇ ਨ- ਰੀਨਾ ਮੈਡਮ ਨੂੰ ਰਿਸ਼ਵਤ ਦਿੰਦੇ ਆ ਤੇ ਉਹ ਪੈ ਕੰਮ ਨਹੀਂ ਦਿੰਦੀ ਗੀ ਸਾਨੂੰ ਬਸ।
ਹੂੰ ਹੂੰ
ਤੇ ਦਈਏ ਨੂੰ ਵੀ ਪਾ ਕੇ ਵੇਖ ਲਈਆਂ, ਇਹ ਦਈਆ ਕਿਹੜਾ ਕੰਮ ਦੇਈ ਜਾਂਦਾ।
ਪਾਈਆਂ ਸੀ
ਹਾਂਜੀ,
ਦਈਏ ਬਾਈਆਂ ਤਾਂ ਤਾਂ ਹੀ ਬਣਿਆ
ਕਦੋਂ?
ਐਤਕੀ ਪਾਈਆਂ ਹੀ ਆ ਵੋਟਾਂ ਸਾਰੀਆਂ ਦਈਆਂ ਨੂੰ ਪਾਈਆਂ, ਤਾਈਆਂ ਤਾਂ ਸਾਨੂੰ ਕੰਮ ਦੇਈ ਜਾਂਦਾ।
ਦੂਜੀ ਲੇਬਰ ਨਜਾਇਜ਼ ਹਾਜ਼ਰੀਆਂ
ਤੇ ਫਿਰ ਉਹਨਾਂ
ਨਜਾਇਜ਼
ਲਾਉਂਦੀ ਆ।
ਨੂੰ ਕਹਿਣਾ ਵੀ ਸੀਗਾ,
ਕਹਿਣਾ ਤਾਂ ਚਾਹੇ ਆਖਿਆ, ਹੁਣ ਕਹੀਏ ਕੀ।
ਤੁਸੀਂ ਕਹਿਣਾ ਵੀ ਸੀਗਾ।
ਹਾਂ, ਕਹਿੰਦੇ ਅਸੀਂ ਅਸੀਂ ਕਹਿੰਦੇ ਆ ਵੀ ਭਾਈ ਸਾਨੂੰ ਕੰਮ ਦਿਓ, ਉਹ ਕਹਿੰਦੇ ਨਹੀਂ ਦਿੰਦੇ।
ਹੂੰ ਹੂੰ ਕੌਣ ਕਹਿੰਦਾ?
ਗੱਲ ਹੀ ਨਹੀਂ ਸੁਣਦੇ ਉਹ।
ਇਹ ਰ- ਰੀਨਾ ਮੈਡਮ ਨਹੀਂ ਦਿੰਦੀ ਕੰਮ।
ਹੂੰ ਹੂੰ
ਉਹ ਕਹਿੰਦੀ ਸਾਨੂੰ ਉਤਲਿਆਂ ਦਾ ਵੀ ਪ੍ਰੈਸ਼ਰ ਪਾਇਆ ਹੋਇਆ।
ਪਹਿਲਾਂ
ਕਿੰਨਾ ਦਾ ਕਿੰਨਾ ਦਾ ਉਤਲੇ ਹੁੰਦਾ?
ਦਈਏ ਦਾ ਅਸੀਂ ਕੰਮ ਨਹੀਂ ਦੇ ਸਕਦੇ ਆਂਦੇ ਮੈਂਬਰ।
ਅੱਛਾ, ਤੇ ਤੁਸੀਂ ਤੁਸੀਂ ਇਕੱਠੇ ਹੋ ਕੇ mla ਦੇ ਕੋਲੇ ਚਲੇ ਜਾਣਾ ਸੀ, ਉਹਨਾਂ ਨੂੰ ਕਹਿਣਾ ਸੀਗਾ ਵੀ ਭਾਈ ਸਾਨੂੰ ਕੰਮ ਦਿਓ, ਅਸੀਂ ਗਰੀਬ ਬੰਦੇ, ਸਾਡਾ ਗੁਜ਼ਾਰਾ ਰੋਟੀ ਇੱਥੋਂ ਚੱਲਦੀ, ਕਹਿਣਾ ਸੀ mla ਨੂੰ ਜਾ ਕੇ।
ਜੀ ਉਹਨਾਂ ਦੀ ਪੰਚਾਇਤ।
mla ਦਾ ਨਾਲ ਰਲਿਆ ਹੋਇਆ ਮੈਂਬਰ, ਇੱਕ ਸਰਪੰਚ ਮੈਂਬਰ, ਇਹ ਸਾਰੇ ਰਲੇ ਹੋਏ ਆ।
ਸਰਪੰਚ ਕੁਲਦੀਪ ਸਿੰਘ।
ਇਹਨਾਂ ਨੂੰ ਸਾਰਿਆਂ ਨੂੰ ਘਰੇ ਬੈਠਿਆਂ ਨੂੰ ਦਸ ਦਸ ਹਜ਼ਾਰ ਮਿਲਦਾ ਤੇ ਇਹਨਾਂ ਨੂੰ ਮੈਡਮ ਵੀ ਖਰੀਦੀ ਹੋਈ ਆ, ਤੇ ਇਹ ਪੈਸੇ ਲੈਂਦੇ ਤੇ ਹਾਜ਼ਮ ਕਰ ਲੈਂਦੇ ਆ ਤੇ ਬਿਨਾਂ ਗੱਲ ਤੋਂ ਹੀ ਲਈ ਜਾਂਦੇ।
ਇਹਨਾਂ ਨੇ ਮੈਡਮ ਵੀ ਖਰੀਦੀ ਹੋਈ ਆ। ਉੱਥੇ ਹਾਜ਼ਰੀਆਂ ਲੱਗਦੀਆਂ ਏਗਾ, ਨਜਾਇਜ਼ ਹਾਜ਼ਰੀਆਂ ਲਾਉਂਦੇ ਆ, ਤਿੰਨ ਤਿੰਨ ਹਾਜ਼ਰੀਆਂ ਇਹਨਾਂ ਦੀਆਂ ਹੁੰਦੀਆਂ ਏਗਾ ਇੱਕ ਬੰਦੇ ਨੂੰ ਠੱਲ ਕੇ।
ਧੰਨਵਾਦ।
ਅੱਛਾ, ਕੀ ਕੋਈ ਹੱਲ ਹੋਇਆ ਜੀ ਅੱਜ ਇੱਥੇ?
ਹਾਲੇ ਤੱਕ ਤਾਂ ਕੋਈ ਨਹੀਂ ਹੋਇਆ ਜੀ। ਅਸੀਂ ਏਪੀਓ ਨੂੰ ਮਿਲ ਕੇ ਟਾਈਮ ਲਿਆ ਸੀਗਾ, ਜਿਸ ਵਿੱਚ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚੋਂ ਇੱਕ ਲੈਟਰ ਜਾਰੀ ਕੀਤੀ ਸੀ ਸਤਾਰਾਂ ਤਰੀਕ ਨੂੰ। ਇਹਨਾਂ ਨੂੰ ਕਲਾਸ ਪਿੰਡ ਤੇ ਹੋਰ ਵੀ ਪਿੰਡਾਂ ਦੇ ਕੰਮ ਜਿਹੜੇ ਹੈਗੇ ਸੀਗੇ ਰਿਟਰਨ 'ਚ ਦਿੱਤਾ ਹੋਇਆ ਸੀ ਘੱਲ ਖੁਰਦ ਬਲਾਕ ਦੇ ਵਿੱਚ। ਇਸ ਦੇ ਸੰਬੰਧ 'ਚ ਅਸੀਂ ਬਾਰ-ਬਾਰ ਬੀਡੀਪੀਓ ਨੂੰ ਵੀ ਮਿਲਦੇ ਰਹੇ ਹਾਂ। ਆ ਸਾਡੀ ਕੁੜੀ ਵੀ ਕੱਲ੍ਹ ਆਈ ਆ, ਤਾਂ ਇਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਆ ਕੇ ਦਫ਼ਤਰਾਂ 'ਚ ਮਾੜਾ ਬੋਲਦੇ ਹੋ, ਤੁਹਾਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਮੇਰੇ ਕੋਲੇ ਰਿਕਾਰਡਿੰਗ ਵੀ ਇਹਨਾਂ ਦੀ।
ਤਾਂ ਇਹਨਾਂ ਨੇ ਰਿਕਾਰਡਿੰਗ ਵੀ ਰੱਖੀ ਹੋਈ ਹੈ। ਤਾਂ ਇਸ ਦੇ ਸੰਬੰਧ ਵਿੱਚ ਲੋਕਪਾਲ ਜੀ ਨੇ ਵੀ ਹੁਕਮ ਜਾਰੀ ਕੀਤੇ ਸੀਗੇ ਕਿ ਇਹਨਾਂ ਨੂੰ ਕੰਮ ਦਿੱਤਾ ਜਾਵੇ। ਨਾ ਤਾਂ ਲੋਕਪਾਲ ਦੇ ਹੁਕਮਾਂ ਦੀ ਇਹ ਕੋਈ ਪਾਲਣਾ ਕਰਦੇ ਆ, ਨਾ ਇਹਨਾਂ ਦਾ ਹੈੱਡਕੁਆਟਰ ਜਿਹੜੇ ਬੌਸ ਨੇ ਐਡੀਸ਼ਨਲ ਡਿਪਟੀ ਕਮਿਸ਼ਨਰ, ਨਾ ਹੀ ਉਹਨਾਂ ਦੀ ਪਾਲਣਾ ਕਰਦੇ ਆ। ਥੱਲੇ ਮਿਲੀ ਭੁਗਤ ਚੱਲਦਾ ਪਿਆ ਤੇ ਖਾਸ ਹੀ ਦਬਾਅ ਹੈਗਾ। ਸਾਡੇ ਚੋਂ ਪਿਆਰਿਆਣੇ ਤੋਂ ਸਤਨਾਮ ਸਿੰਘ ਜੀ ਆਇਆ, ਲੋਕਪਾਲ ਦੇ ਕੇਸ ਲੱਗੇ ਹੋਏ ਸੀਗੇ, ਉਹਨਾਂ ਦੇ ਬਿਆਨਾਂ ਵਿੱਚੋਂ ਖਾਸ ਸਾਫ਼-ਸਾਫ਼ ਜੀਆਰਐਸ ਲਿਖ ਕੇ ਗਿਆ ਚਲਾ ਕਿ ਸਰਪੰਚ ਕਹਿੰਦਾ ਕਿ ਮੇਰੇ ਤੋਂ ਬਿਨਾਂ ਕਿਸੇ ਨੂੰ ਕੰਮ ਨਹੀਂ ਦੇਣਾ, ਤਾਂ ਜੇ ਤੁਸੀਂ ਕੰਮ ਦਿੱਤਾ ਤੇ ਕਿਵੇਂ ਆ ਸਾਡਾ ਦਬਾਅ ਬਣੇਗਾ। ਆ ਸਾਡੇ ਕੋਲੇ ਕਾਪੀ।
ਕੋਈ ਹੈ ਮਨਰੇਗਾ ਦਾ ਰੂਲ ਇਹੋ ਜਿਹਾ ਵੀ ਸਰਪੰਚ ਤੋਂ ਬਿਨਾਂ ਵੀ ਕੰਮ ਲਿਆ ਜਾ ਸਕਦਾ ਹੈ?
ਦੇਖੋ ਜੀ, ਸਰਕਾਰ ਨੇ ਪਹਿਲੀ ਪਾਲਿਸੀ ਬਣਾਈ ਆ ਕਿ ਸਰਕਾਰ ਦੀ ਪੰਚਾਇਤ ਦੀ ਸਹਿਮਤੀ ਹੋਏਗੀ, ਸਿਰਫ ਪਿੰਡ ਦੇ ਵਿਕਾਸ ਦੀ ਹੋਏਗੀ ਵੀ ਉਹ ਕਿੱਥੇ ਕਰਨਾ ਕੰਮ। ਇਹ ਤਾਂ ਕਾਨੂੰਨ 'ਚ ਹੈਗਾ ਕਿ ਠੀਕ ਆ, ਮਤਾ ਪਾਸ ਕੀਤਾ ਕਿ ਕੰਮ ਜਿਹੜਾ ਹੈਗਾ ਇਸ ਪਿੰਡ ਦੇ ਵਿਕਾਸ ਦਾ, ਚਾਹੇ ਉਹ ਸਕੂਲ ਦਾ ਹੋਣ ਵਾਲਾ, ਚਾਹੇ ਉਹ ਕਬਰਸਤਾਨ ਦਾ ਹੋਣ ਹੋਣ ਵਾਲਾ, ਚਾਹੇ ਉਹ ਸਿਵਿਆਂ ਦਾ ਹੋਣ ਵਾਲਾ, ਇਹ ਤਾਂ ਰੂਲ ਹੈਗਾ। ਪਰ ਇਹ ਨਹੀਂ ਹੈਗਾ ਕਿ ਸਰਪੰਚ ਤੋਂ ਬਿਨਾਂ ਨਰੇਗਾ ਨਹੀਂ ਚੱਲ ਸਕਦੀ। ਇਹ ਤਾਂ ਸਿਰਫ ਇਹ ਜਿਹੜੇ ਘੜਮ ਚੌਧਰੀ ਨੇ, ਜਿਨ੍ਹਾਂ ਨੇ ਵੋਟ ਬੈਂਕ ਬਣਾਉਣੀ ਆ, ਚਾਹੇ ਜਿਨ੍ਹਾਂ ਨੇ ਰਿਸ਼ਵਤ ਦੇਣੀ ਤੇ ਲੈਣੀ ਆ, ਗਰੀਬ ਲੋਕਾਂ ਦਾ ਪੈਸਾ ਲੁੱਟਣਾ, ਉਹ ਉਹ ਇਹ ਜਿਹੜਾ ਜ਼ਿਕਰ ਕਰ ਦਿੰਦੇ ਆ, ਪਰ ਇਹ ਕਾਨੂੰਨ ਲੈਵਲ ਤੇ ਨਹੀਂ ਹੈਗਾ। ਤਾਂ ਸਾਡੇ ਚ ਸਤਨਾਮ ਸਿੰਘ ਆਏ ਆ, ਉਹਨਾਂ ਨੂੰ ਵੀ ਲੋਕਪਾਲ ਨੇ ਹੁਕਮ ਕੀਤਾ ਹੋਇਆ, ਉਹ ਵੀ ਬੋਲਣਗੇ।
ਹੁਣ ਏਪੀਓ ਨੇ ਕੋਈ ਏਪੀਓ ਕੋਈ ਹੈਗੇ ਇੱਥੇ, ਵੀਡੀਓ ਹੈਗਾ ਕੋਈ?
ਬਸ ਇੱਕ ਮੁੰਡੇ ਦੀ ਡਿਊਟੀ ਲਾਈ ਸੀ, ਉਹ ਆਂਦਾ ਜੀ ਤੁਹਾਡੇ ਤੋਂ ਅਸੀਂ ਮੰਗ ਪੱਤਰ ਲੈ ਲੈਂਦੇ ਹਾਂ, ਮੰਗ ਪੱਤਰ ਹੀ ਲੈਣ ਦੀ ਜ਼ਿੰਮੇਵਾਰੀ ਲਈ ਸੀ, ਪਰ ਕੰਮ ਨਹੀਂ ਲੈਣ ਦੀ ਜ਼ਿੰਮੇਵਾਰੀ ਪਈ ਸੀ ਕਿ ਜਿਹਦੇ ਵਿੱਚ ਸਾਫ਼-ਸਾਫ਼ ਪਿੰਡ ਕਲਾਸ ਦੇ ਵਿੱਚ ਜ਼ਿਕਰ ਕੀਤਾ ਸੀਗਾ। ਸਤਾਰਾਂ ਤਰੀਕ ਦਾ ਆਰਡਰ ਹੋਇਆ, ਸਤਾਰਾਂ ਤਰੀਕ ਦਾ ਆਰਡਰ ਹੋਇਆ ਜੀ ਸਾਡੇ ਕੋਲੇ ਸਤਾਰਾਂ ਚਾਰ ਦਾ। ਆਹ ਦੇਖੋ ਜੀ, ਕਲਾਸ ਪਿੰਡ ਦਾ ਕਿਹਾ ਸੀ ਬਾਈ ਹੈਂਡ ਜਿਹੜਾ ਹੈਗਾ ਕੰਮ ਦਿੱਤਾ ਜਾਵੇ, ਪਰ ਇਹਦੇ ਤੇ ਕੋਈ ਪਰਵਾਹ ਨਹੀਂ ਹੈਗੀ। ਤਾਂ ਇਹ ਸਾਰੇ ਹੀ ਪਿੰਡ ਵਾਸੀ ਨੇ, ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਮਜ਼ਦੂਰ ਆਗੂ ਆਏ ਆ, ਉਹ ਦੁਖੀ ਆਏ ਆ ਕਿ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਤਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਕੁਝ ਦਿਓਗੇ ਤੇ ਕੰਮ ਨਿਕਲੇਗਾ, ਇਹ ਕੁਝ ਦੇਣ ਜੋਗੇ ਹੈ ਨਹੀਂਗੇ। ਪਰ ਜਿਹੜਾ ਬੰਦਾ ਸਰਕਾਰ ਦੇ ਨਾਲ ਜੁੜਿਆ, ਉਹਦਾ ਸਰਕਲ ਚੱਲਦਾ, ਉਹ ਪੰਜ ਸੱਤ ਦਸ ਪਿੰਡਾਂ ਚੋਂ ਹਾਜ਼ਰੀਆਂ ਨਜਾਇਜ਼ ਜਾਇਜ਼ ਕਰਕੇ ਉਹ ਲਾਉਂਦਾ, ਉਹ ਪੈਸੇ ਵੰਡ ਲੈਂਦਾ। ਸਾਡੇ ਕੋਲੇ ਫੋਟੋ ਕਾਪੀਆਂ ਵੀ ਹੈਗੀਆਂ, ਸਤਨਾਮ ਸਿੰਘ ਨੇ ਫੋਟੋ ਕਾਪੀਆਂ ਵੀ ਜਿਹੜੀਆਂ ਹੈਗੀਆਂ ਵਿਖਾਈਆਂ ਸੀ ਲੋਕਪਾਲ ਦੇ ਵਿੱਚ, ਤਾਂ ਫਿਰ ਵੀ ਇੱਥੇ ਕੋਈ ਜ਼ਿਕਰ ਜ਼ਿਕਰ ਨਹੀਂ ਹੋ ਰਿਹਾ। ਬੜੀ ਵੱਡੀ ਲੁੱਟ ਹੋ ਰਹੀ ਆ। ਤਾਂ ਇਹ ਲੁੱਟ ਇਕੱਲਾ ਪ੍ਰਸ਼ਾਸਨ ਨਹੀਂ ਕਰ ਰਿਹਾ, ਇਹ ਲੁੱਟ ਨਾਲ ਸਿਆਸੀ ਲੋਕ ਵੀ ਕਰ ਰਹੇ ਨੇ। ਇਹ ਲੁੱਟ ਇਕੱਲੇ ਪਿੰਡ ਦੀ ਨਹੀਂ ਹੈ, ਇਹ ਇਕੱਲੇ ਬਲਾਕ ਦੀ ਨਹੀਂ ਹੈਗੀ, ਇਹ ਜ਼ਿਲ੍ਹੇ ਦੀ ਤੇ ਪੂਰੇ ਪੰਜਾਬ ਦੀ ਲੁੱਟ ਹੈਗੀ ਆ। ਪੰਜਾਬ 'ਚ ਵੀ ਜਿਹੜੇ ਮੰਤਰੀ ਬਣੇ ਹੋਏ ਆ, ਉਹ ਵੀ ਮਨਰੇਗਾ ਦੀ ਲੁੱਟ ਦੇ ਵਿੱਚੋਂ ਆਪਣਾ ਕਮਿਸ਼ਨ ਲੈਂਦੇ ਆ।
ਬਿਲਕੁਲ, ਤਾਂ ਇਹ ਜਿਹੜੇ ਅ, ਕਾਫੀ ਪਿੰਡਾਂ ਦੇ ਜਿਹੜੇ ਅ, ਮਨਰੇਗਾ ਅ, ਮਜ਼ਦੂਰ ਇੱਥੇ ਆਏ ਨੇ, ਨਾਲ ਬੱਚਿਆਂ ਨੂੰ ਲੈ ਕੇ ਆਏ ਨੇ, ਛੋਟੇ ਛੋਟੇ ਬੱਚੇ ਇਹਨਾਂ ਦੇ ਨਾਲ ਨੇ। ਔਰ ਮੁੱਖ ਕਾਰਨ ਇਹ ਆ ਕਿ ਪਿਛਲੇ ਕਈ ਮਹੀਨਿਆਂ ਤੋਂ ਕੰਮ ਨਹੀਂ ਮਿਲ ਰਿਹਾ। ਮੁਲਾਜ਼ਮ ਜਿਹੜੇ ਨੇ ਉਹਨਾਂ ਤੇ ਕਥਿਤ ਦੋਸ਼ ਲੱਗ ਰਹੇ ਨੇ ਕਿ ਉਹ ਪੈਸੇ ਮੰਗਦੇ ਨੇ, ਰਿਸ਼ਵਤਾਂ ਮੰਗਦੇ ਨੇ। ਉਹ ਇਹਨਾਂ ਦਾ ਕਹਿਣਾ, ਇਹਨਾਂ ਪਿੰਡਾਂ ਵਾਲਿਆਂ ਦਾ, ਕਹਿੰਦੇ ਵੋਟਾਂ ਵੀ ਪਾਈਆਂ, ਸਭ ਕੁਝ ਕੀਤਾ, ਲੇਕਿਨ ਸਾਡੀ ਕੋਈ ਵੀ ਜਿਹੜੀ ਗੱਲ ਆ ਉਹ ਨਹੀਂ ਸੁਣੀ ਗਈ। ਫਿਲਹਾਲ ਦੀ ਘੜੀ ਬਿਲਕੁਲ ਦਫ਼ਤਰ ਦੇ ਇਹ ਅ, ਸਾਹਮਣੇ ਨੇ, ਬਿਲਕੁਲ ਦਫ਼ਤਰ ਦੇ ਸਾਹਮਣੇ ਇਹ ਬੈਠੇ ਨੇ ਆਪਣਾ ਜਿਹੜਾ ਪ੍ਰੋਟੈਸਟ ਕਰਨ ਦੇ ਲਈ। ਪਰ ਅਸੀਂ ਪਹਿਲਾਂ ਵੀ ਜਾਣਕਾਰੀ ਲਈ ਵੀ ਇੱਥੇ ਕੋਈ ਅ, ਮੁਲਾਜ਼ਮ ਹੈ, ਲੇਕਿਨ ਅ, ਸਾਨੂੰ ਇੱਥੇ ਏਪੀਓ ਨਹੀਂ ਮਿਲੇ ਕਿਤੇ ਵੀ, ਵੀ ਅਸੀਂ ਜਿਨ੍ਹਾਂ ਦੇ ਨਾਲ ਗੱਲ ਕਰ ਸਕੀਏ, ਜਿਹੜੇ ਇੰਚਾਰਜ ਨੇ ਇੱਥੋਂ ਦੇ। ਅ, ਸਰ ਹੈ ਜੀ ਏਪੀਓ?
ਏਪੀਓ ਸਾਹਿਬ ਕੋਲ ਐਡੀਸ਼ਨ ਇੱਥੋਂ ਦਾ ਐਡੀਸ਼ਨਲ ਚਾਰਜ ਹੈ ਇੱਥੇ ਇੱਥੋਂ ਦਾ, ਤੇ ਜੀਰੇ ਦਾ ਉਹਨਾਂ ਕੋਲੋਂ ਮੇਨ ਚਾਰਜ ਹੈ।
ਹਾਂਜੀ, ਹਾਂ ਹਾਂ, ਤੇ ਇੱਥੋਂ ਦਾ ਸਰ ਅੱਜ ਦੇਖ ਰੇਖ ਚ ਕਿਹਦੀ ਚ ਹੈ ਜੀ, ਕੀ ਕਿਹੜਾ ਇੰਚਾਰਜ ਹੈ ਜੀ ਅੱਜ?
ਇੱਥੇ? ਬਾਕੀ ਸਟਾਫ ਬੈਠਾ ਹੈ, ਮੈਂ ਬੈਠਾ, ਟੀ ਏ ਦਲਜੀਤ ਸਿੰਘ ਪਿੱਛੇ ਬੈਠੇ ਨੇ, ਆਪਣੇ ਗੁਰਨੈਬ ਸਿੰਘ ਜੀ ਤੇ ਸੀ ਏ ਬੈਠੇ ਨੇ।
ਸਰ ਸਾਨੂੰ ਇੰਨੀ ਕੁ ਜਾਣਕਾਰੀ ਚਾਹੀਦੀ ਸੀ, ਬਾਹਰ ਮਨਰੇਗਾ ਵਾਲੇ ਬੈਠੇ ਨੇ, ਉਹਨਾਂ ਦਾ ਕੋਈ ਲਿਆ ਅ, ਮੰਗ ਪੱਤਰ ਜਾਂ ਕੁਛ?
ਨਹੀਂ, ਸਾਡੇ ਕੋਲ ਆਏ ਨਹੀਂ ਗੇ, ਉਹ ਬਾਹਰ ਹੀ ਬੈਠ ਕੇ ਤੇ ਬਾਹਰ ਹੀ ਉਹ ਆਪਣਾ ਉਹ ਉਹ ਮੁਰਦਾਬਾਦ ਕਰ ਰਹੇ ਨੇ।
ਅੱਛਾ,
ਸਾਡੇ ਕੋਲ ਇੱਕ ਬੰਦਾ ਵੀ ਨਹੀਂ ਆਇਆ ਉਹਨਾਂ ਦਾ। ਆਉਣਗੇ, ਅਸੀਂ ਜ਼ਰੂਰ ਲਵਾਂਗੇ।
ਦੋਸ਼ ਲਾ ਰਹੇ ਨੇ ਕਿ ਇੱਥੇ ਕੋਈ ਸਟਾਫ ਆ ਜਿਹੜੇ ਪੈਸੇ ਲੈ ਰਹੇ ਨੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਸਾਡਾ ਕੋਈ ਨਾ ਕੋਈ ਫੀਲਡ ਸਟਾਫ ਜਿਹੜਾ ਫੀਲਡ 'ਚ ਵੀ ਗਿਆ ਹੁੰਦਾ ਹੈ, ਸਟਾਫ ਹੈੱਡਕੁਆਟਰ ਵੀ ਗਿਆ ਹੁੰਦਾ, ਜਿਹੜੀ ਦੂਜੇ ਬਲਾਕ 'ਚ ਡਿਊਟੀ ਉੱਥੇ ਵੀ ਗਏ ਆ।
ਹਾਂਜੀ,
ਅਸੀਂ ਬੈਠੇ ਹਾਂ, ਸਾਡੇ ਕੋਲ ਆਉਣਗੇ, ਅਸੀਂ ਜ਼ਰੂਰ ਲਵਾਂਗੇ। ਮੰਗ ਪੱਤਰ ਲੈਣ ਲਈ ਅਸੀਂ ਬੈਠੇ ਹਾਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਬਿਲਕੁਲ। ਤਾਂ ਏਪੀਓ ਜੋ ਇੰਚਾਰਜ ਨੇ ਉਹ ਇੱਥੇ ਅ, ਨਹੀਂ ਹੈਗੇ, ਉਹਨਾਂ ਕੋਲੇ ਐਡੀਸ਼ਨਲ ਚਾਰਜ ਇੱਥੋਂ ਦਾ ਦੱਸਿਆ ਜਾ ਰਿਹਾ। ਲੇਕਿਨ ਫਿਲਹਾਲ ਅ, ਦੀ ਘੜੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਮੇਨ ਮੇਨ ਇੰਚਾਰਜ ਆ ਉਹ ਬੀਡੀਓ ਹੁੰਦੇ ਨੇ। ਤਾਂ ਇਹ ਬੀਡੀਓ ਦਫ਼ਤਰ ਦੀ ਬਿਲਡਿੰਗ ਆ ਪੂਰੀ, ਬੀਡੀਓ ਦਫ਼ਤਰ ਅ, ਜਿਹਦੀ ਗੱਲ ਕਰੀਏ ਤਾਂ ਬਲਾਕ ਕਾਫੀ ਪਿੰਡ ਜਿਹੜੇ ਨੇ, ਸੌ ਸਵਾ ਸੌ ਦੇ ਆਸ-ਪਾਸ ਪਿੰਡ ਇਸ ਬਲਾਕ ਦੇ ਵਿੱਚ ਆਉਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਅ, ਇੱਥੇ ਅ, ਹਾਲਾਤ ਕੀ ਨੇ, ਕਿਵੇਂ ਲੋਕ ਰੋਂਦੇ ਪਏ ਨੇ, ਕਰਲਾਉਂਦੇ ਪਏ ਨੇ, ਤਰਾਏ ਤਰਾਏ ਕਰ ਉੱਠੇ ਨੇ ਲੋਕ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਇਸ ਦਫ਼ਤਰ ਦੇ ਵਿੱਚ ਆਉਣਾ ਪਿਆ, ਪਰ ਇੱਥੇ ਜਿਹੜੇ ਇੰਚਾਰਜ ਨੇ ਇੱਥੋਂ ਦੇ, ਵੀਡੀਓ ਵੀਡੀਓ ਹੁੰਦੇ ਨੇ ਮੁੱਖ ਇੰਚਾਰਜ ਇਸ ਬਲਾਕ ਦੇ, ਉਹਨਾਂ ਦੀਆਂ ਕੁਰਸੀਆਂ ਖਾਲੀ ਪਈਆਂ, ਇੱਥੇ ਉਹ ਹੈ ਨਹੀਂਗੇ। ਪੱਖੇ ਇਕੱਲੇ ਕੁਰਸੀਆਂ ਨੂੰ ਠੰਡਿਆਂ ਕਰ ਰਹੇ ਨੇ ਕਿ ਵੀਡੀਓ ਸਾਹਿਬ ਜਦੋਂ ਆਉਣ, ਉਹਨਾਂ ਦੀਆਂ ਕੁਰਸੀਆਂ ਆਉਂਦਿਆਂ ਨੂੰ ਠੰਡੀਆਂ ਰਹਿਣ। ਫਿਲਹਾਲ ਦੀ ਘੜੀ ਇਹ ਸਥਿਤੀ ਜਿਹੜੀ ਆ, ਏਸੀ ਤੁਸੀਂ ਆਪ ਨਜ਼ਰ ਮਾਰ ਲਓ ਕਿ ਏਸੀ ਉਸੀ ਚ ਲੱਗਾ ਤੇ ਦੂਜੇ ਪਾਸਿਓਂ ਪੱਖੇ ਪੁੱਖੇ ਚੱਲਦੇ ਵੀ। ਵੀਡੀਓ ਸਾਹਿਬ ਹਜੇ ਤੱਕ ਵੈਸੇ ਆਏ ਨਹੀਂ। ਕਰੀਬ ਸਾਢੇ ਗਿਆਰਾਂ ਦਾ ਜਿਹੜਾ ਟਾਈਮ ਹੋ ਚੁੱਕਿਆ, ਲੇਕਿਨ ਲੋਕ ਤਰਾਏ ਤਰਾਏ ਕਰ ਉੱਠੇ ਨੇ। ਇੱਥੇ ਮਨਰੇਗਾ ਮਜ਼ਦੂਰ ਇਕੱਠੇ ਹੋ ਕੇ ਟਰੈਕਟਰ ਟਰਾਲੀਆਂ ਤੇ ਜਿਹੜੇ ਆਏ ਨੇ, ਆਪਣੀਆਂ ਕਈਆਂ, ਆਪਣੇ ਬੱਠਲ, ਆਪਣਾ ਜੋ ਵੀ ਮਜ਼ਦੂਰੀ ਦਾ ਕੰਮ ਕਰਨ ਲਈ ਉਹਨਾਂ ਦੇ ਉਹ ਇੱਥੇ ਨਾਲ ਲੈ ਕੇ, ਨਾਲ ਬੱਚਿਆਂ ਨੂੰ ਲੈ ਕੇ ਆਏ ਨੇ ਕਿ ਬੜਾ ਜ਼ਿਆਦਾ ਧੱਕਾ ਸਾਡੇ ਨਾਲ ਕੀਤਾ ਜਾ ਰਿਹਾ, ਦਫ਼ਤਰ ਦੇ ਮੁਲਾਜ਼ਮ ਸਾਡੇ ਨਾਲ ਧੱਕਾ ਕਰ ਰਹੇ ਨੇ, ਮੋਟੀਆਂ ਰਿਸ਼ਵਤਾਂ, ਮੋਟੇ ਪੈਸੇ ਮੰਗਦੇ ਨੇ, ਕਥਿਤ ਦੋਸ਼ ਉਹਨਾਂ ਦੇ ਵੱਲੋਂ ਨਰੇਗਾ ਮਜ਼ਦੂਰਾਂ ਦੇ ਵੱਲੋਂ ਲਾਏ ਜਾ ਰਹੇ ਨੇ। ਫਿਲਹਾਲ ਦੀ ਘੜੀ ਇੱਥੇ ਕੋਸ਼ਿਸ਼ ਅਸੀਂ ਕੀਤੀ ਵੀ ਇਹਨਾਂ ਦੇ ਨਾਲ ਕੋਈ ਗੱਲਬਾਤ ਕਰ ਸਕੀਏ, ਲੇਕਿਨ ਇੱਥੇ ਕੋਈ ਵੀ ਮੌਜੂਦ ਨਹੀਂ ਹੈਗਾ ਦਫ਼ਤਰ ਦਾ ਅਧਿਕਾਰੀ। ਵੀਡੀਓ ਨਾਲ ਅਸੀਂ ਗੱਲ ਕਰਨੀ ਚਾਹੁੰਦੇ ਸੀ, ਪਰ ਵੀਡੀਓ ਇੱਥੇ ਮੌਕੇ ਤੇ ਮੌਜੂਦ ਨਹੀਂ ਹੈਗੇ। ਫਿਲਹਾਲ ਦੀ ਘੜੀ ਹੋਰ ਕੀ ਕੁਝ ਇਸ ਦੇ ਬਾਬਤ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਫਿਲਹਾਲ ਦੀ ਘੜੀ ਜਿਹੜੇ ਇਹ ਮਜ਼ਦੂਰ ਨੇ ਮਨਰੇਗਾ ਦੇ, ਉਹ ਕਿਤੇ ਨਾ ਕਿਤੇ ਦੁਖੀ ਨਜ਼ਰ ਆ ਰਹੇ ਨੇ। ਬਾਕੀ ਕਥਿਤ ਇਲਜ਼ਾਮ ਜਿਨ੍ਹਾਂ ਦੇ ਉੱਪਰ ਵੀ ਲੱਗੇ ਨੇ, ਅਗਰ ਉਹ ਕੋਈ ਵੀ ਉਹਨਾਂ ਨੂੰ ਲੱਗਦਾ ਕਿ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰਕੇ ਦਿੱਤੇ ਸਕਰੀਨ ਤੇ ਨੰਬਰਾਂ ਤੇ, ਮੇਲ ਆਈਡੀ ਤੇ ਸੰਪਰਕ ਕਰਕੇ ਆਪਣਾ ਪੱਖ ਦੇ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।